ਸ਼੍ਰੀ ਅਕਾਲ ਸਾਰੀ YouTube family ਨੂੰ। ਸੋ ਅੱਜ ਦਾ ਆਹ ਵਾਲਾ ਵਲੌਗ ਨਾ ਮਿਸ ਕਰ ਦਿਓ। ਬਹੁਤ ਸੋਹਣੇ ਸੋਹਣੇ ਸੂਟ ਦਿਖਾਏ ਮੈंने ਪੂਰੇ ਵਲੌਗ ਦੇ ਵਿੱਚ। ਸੋ ਵੀਡੀਓ ਨੂੰ ਪੂਰਾ ਦੇਖਿਓ ਲਾਸਟ ਤੱਕ। ਸੋ ਸਾਰਾ ਵਲੌਗ ਦੇਖਿਓ, ਰੇਟ ਦੀ ਇਨਕੁਆਇਰੀ ਲੈਣੀ ਹੈ। ਨੰਬਰ ਦੋ ਨੇ ਸਾਡੇ ਅਠੱਤਰ ਤਿੰਨ ਸੌ ਸੱਤਰ ਪੰਦਰਾਂ ਤਿੰਨ ਸੌ ਬੱਤੀ ਪਚਾਸੀ ਦੋ ਸੌ ਤਿਰਾਸੀ ਜ਼ੀਰੋ ਜ਼ੀਰੋ ਚੁਰਾਸੀ, ਆ ਦੋਨੋਂ ਨੰਬਰਾਂ ਤੇ ਤੁਸੀਂ WhatsApp ਕਰ ਦਿਓ। ਸੋ ਅਲਟੀ ਅਲਟੀਮੇਟ ਪੀਸ ਦਿਖਾਏ ਨੇ ਮੈਂ ਬੁਟੀਕਾਂ ਵਾਲੇ ਆ, ਜਿਵੇਂ ਆਹ ਆਰਟੀਕਲ ਹੋ ਗਿਆ, ਤੁਹਾਨੂੰ ਸੈਂਪਲ ਦਿਖਾ ਰਿਹਾ। ਪੂਰਾ ਲੌਂਗ ਵਲੌਗ ਦੇਖਿਓ ਲਾਸਟ ਤੱਕ। ਜਿਵੇਂ ਆਹ ਹੋ ਗਿਆ, ਆਹ ਪੀਸ ਬੜਾ ਸੋਹਣਾ ਆਇਆ। ਇੱਕ ਆਹ ਬੁਟੀਕ ਪੀਸ ਆਇਆ, ਦੇਖੋ ਕਿੰਨਾ ਸ਼ਾਨਦਾਰ ਚੀਜ਼ ਚੈੱਕ ਕਰਾਉਣਾ ਤੁਹਾਨੂੰ। ਆਹ ਦੇਖੋ, ਆਹ ਸ਼ਰਟ, ਸ਼ਰਟ ਦਿਖਾ, ਕਲੋਜ਼ ਤੋਂ ਦਿਖਾ। ਆਹ ਦੇਖੋ ਸ਼ਰਟ, ਬਾਹਾਂ, ਆਹ ਨੈਕ। ਸੋ ਸਾਰੀ YouTube family ਨੂੰ ਬੇਨਤੀ ਹੈ, ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਦਿਓ। ਇੱਕ ਤੋਂ ਇੱਕ ਵੈਰਾਈਟੀ ਲੈ ਕੇ ਆਇਆ। ਆ ਸਲਵਾਰ ਦੇ ਪੌਂਚੇ, ਦੁਪੱਟਾ ਵੀ ਬੜਾ ਸ਼ਾਨਦਾਰ ਜਾਲ ਦੁਪੱਟਾ ਇਹਦਾ, ਇਹਦਾ ਦੁਪੱਟਾ ਜਾਲ ਹੈ। ਸਾਰਾ ਵਲੋਗ ਦਿਖਾਇਆ ਮੈंने, ਪੂਰੇ ਵਲੋਗ ਦੇ ਵਿੱਚ ਸਾਰੇ ਪੀਸ ਦਿਖਾਏ ਆ ਮੈंने। ਸੋ ਜਿਵੇਂ ਆਹ ਵਾਲਾ ਆਰਟੀਕਲ ਹੋ ਗਿਆ, ਵਲੋਗ ਨੂੰ ਪੂਰਾ ਦੇਖੋ, ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, ਸੋ ਬੈਲ ਆਈਕਨ ਪ੍ਰੈਸ ਕਰ ਦਿਓ। ਇੱਕ ਤੋਂ ਇੱਕ ਵੈਰਾਈਟੀ ਲੈ ਕੇ ਆਇਆ, ਪਾਰਟੀ ਵੇਅਰ ਵੈਡਿੰਗ ਦੇ ਸਪੈਸ਼ਲ ਤੋਹਫੇ ਪੂਰੇ YouTube ਤੇ ਨਹੀਂ ਮਿਲਣੇ ਜੋ ਮੈਂ ਲੈ ਕੇ ਆਇਆ। ਸੋ ਵੀਡੀਓ ਨੂੰ ਪੂਰਾ ਦੇਖੋ, thank you. ਹਜ਼ਾਰ ਸੂਟ ਦੇਖਣ ਤੋਂ ਬਾਅਦ ਇਹੋ ਜਿਹੇ ਸੂਟ ਦੇਖਣ ਨੂੰ ਮਿਲਦੇ ਆ, ਹਜ਼ਾਰ ਸੂਟ ਦੇਖਣ ਤੋਂ ਬਾਅਦ। ਸੱਚਾਈ ਦੱਸ ਰਿਹਾ ਤੁਹਾਨੂੰ ਇਹ ਗੱਲ ਮੈਂ, ਕਿਉਂਕਿ ਅੱਜ ਬਣ ਕੇ ਆਇਆ ਮੇਰੇ ਕੋਲੋਂ ਅਸਲੀ ਲਾਜਵਾਬ ਡਿਜ਼ਾਈਨ। ਓਏ ਹੋਏ ਹੋਏ, ਧੰਨ ਧੰਨ ਕਰਾਈ ਹੈ ਡਿਜ਼ਾਈਨ ਨੇ। ਆ ਚੈੱਕ ਕਰੋ ਜੀ ਤੁਸੀਂ ਪਾਇਆ ਮਾਡਲ ਦੇ ਵੈਡਿੰਗ ਦੇ, ਚਾਹੇ ਤੁਸੀਂ ਜਿੰਨੇ ਮਰਜ਼ੀ ਸੂਟ ਬਣਾ ਲਿਓ, ਜੇ ਤੁਸੀਂ ਆਹ ਡਿਜ਼ਾਈਨ ਮਿਸ ਕਰਤਾ ਨਾ ਤਾਂ ਸਾਰੇ ਸੂਟ ਮਿਸ ਕਰਤੇ ਐ ਲਾ ਲਿਓ। ਜੇ ਤੁਸੀਂ ਇਸ ਦੀ ਰੀਲ ਨੂੰ ਦੇਖ ਲਿਆ ਨਾ, ਤੁਸੀਂ ਸਕਰੋਲ ਨਹੀਂ ਕਰ ਸਕਦੇ, ਰੀਲ ਨੂੰ ਸਕਿਪ ਨਹੀਂ ਕਰ ਸਕਦੇ। ਸੂਟ ਇੰਨਾ ਪਿਆਰਾ ਬਣਾਇਆ ਹੋਇਆ, ਸੂਟ ਖੋਲਣ ਸਾਰ ਤੁਸੀਂ ਕਹਿਣਾ ਭਾਜੀ ਸੂਟ ਆਰਡਰ ਕਰਨਾ। ਓਏ ਹੋਏ ਹੋਏ ਹੋਏ, ਕਿਆ ਪੀਸ ਬਣ ਕੇ ਆਇਆ, ਜ਼ਬਰਦਸਤ ਪੀਸ ਹੈ ਜੀ, ਜ਼ਬਰਦਸਤ। ਓਏ ਹੋਏ ਹੋਏ, ਪੀਸ ਚੈੱਕ ਕਰੋ ਜੀ। ਮੈਂ ਕਹਿੰਦਾ ਜਿੱਥੇ ਮਰਜ਼ੀ ਘੁੰਮ ਲਓ ਜੀ ਤੁਸੀਂ, ਬਸ ਇਹ ਡਿਜ਼ਾਈਨ ਸਿਰਫ ਤੁਹਾਨੂੰ ਅੰਬਰਸਰੀਆਂ ਦੇਖਣ ਨੂੰ ਮਿਲਣੇ ਆ। ਹੈ ਚੀਜ਼ ਆ ਮੋਰ ਦਿਖਾ ਦੇ ਰੋਮੀ, ਆ ਮੋਰ ਦਿਖਾ ਦੇ ਬਸ। ਆ ਮੋਰ ਤਾਂ ਐ ਲਾ ਦਿਆ ਬਸ, ਅਸਲੀ ਆ ਅਸਲੀ। ਆ ਚੈੱਕ ਕਰੋ, ਆ ਸਪੈਰੋ ਬਣਾਈ ਹੋਈ ਹੈ ਜਿਹੜੀ, ਕਿੰਨੀ ਸ਼ਾਨਦਾਰ ਚਿੜੀ ਚਿੜੀ ਬਣਾਈ ਹੋਈ ਹੈ, ਡਿਜ਼ਾਈਨ ਕਿੰਨਾ ਸ਼ਾਨਦਾਰ ਕਰਿਆ ਹੋਇਆ ਹੈ ਚੀਜ਼। ਇਹਨੂੰ ਕਿਹਾ ਜਾਂਦਾ ਡਿਜ਼ਾਈਨਿੰਗ। ਇਹ ਹੁੰਦੇ ਆ ਬੁਟੀਕ ਦੇ ਆਰਟੀਕਲ। ਤੁਸੀਂ ਪੀਸ ਚੈੱਕ ਕਰੋ, ਸਾਰਾ ਦਬਕੇ ਦਾ ਕੰਮ। ਹੁਣ ਸਕਿਪ ਕਿੱਦਾਂ ਕਰ ਦੋਗੇ? ਸੂਟ ਹੀ ਇੰਨਾ ਸੋਹਣਾ। ਇਹ ਸੂਟ ਨਹੀਂ ਸਕਿਪ ਕਰਨ ਵਾਲੇ ਹੈਗੇ, ਇਹ ਸੂਟ ਮਿਸ ਕਰਨ ਵਾਲੇ ਨਹੀਂ ਹੈਗੇ। ਇਹ ਸੂਟਾਂ ਨੂੰ ਛੱਡਣਾ ਨਹੀਂ ਪੈਂਦਾ। ਇਹ ਖੋਲਦੇ ਆ ਤੇ ਕਸਟਮਰ ਭਾਜੀ ਇੱਕ ਇੱਕ ਮੰਥ, ਦੋ ਦੋ ਮੰਥ ਦੀ ਵੇਟਿੰਗ 'ਚ ਪੀਸ ਰਹਿੰਦੇ ਆ। ਇਹ ਇਹ ਉਹ ਪੀਸ ਆ। ਸੋ ਜਲਦੀ ਜਲਦੀ ਆਰਡਰ ਪਲੇਸ ਕਰ ਲਿਓ। ਰੰਗ ਤਿੰਨ ਬਣਵਾਏ ਆ, ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਦਾ, ਅਲਟੀਮੇਟ ਹੈਂਡਵਰਕ ਦਾ, full party wear, full wedding special design, special colour। ਓਏ ਹੋਏ ਹੋਏ ਹੋਏ, ਪੀਸ ਚੈੱਕ ਕਰੋ, ਕਲਰ ਦੇਖੋ। ਮੈਂ ਕਹਿੰਦਾ ਇੰਨੇ ਸੋਹਣੇ ਸੂਟ ਅੱਜ ਤੱਕ ਨਹੀਂ ਦੇਖੇ ਮੈਂ, ਜੋ ਇਸ ਵਾਰੀ ਦੇਖ ਰਿਹਾ ਮੈਂ, ਜੋ ਇਸ ਵਾਰੀ ਡਿਜ਼ਾਈਨਿੰਗ ਆ ਰਹੀ ਹੈ। ਵਾਹ ਪ੍ਰਤੀਕ ਵਾਹ, ਕਿਆ ਕਮਾਲ ਕਰਤੀ ਤੈਨੇ।
ਇੰਨਾ ਪਿਆਰਾ ਸੂਟ ਹੈ ਨਾ, ਇੰਨਾ ਪਿਆਰਾ ਸੂਟ ਹੈ। ਮੈਂ ਕਹਿੰਦਾ ਸੂਟ ਤੁਸੀਂ ਪਾਣਾ ਨਾ, ਹਰ ਕੋਈ ਦੇਖਦਾ ਨਾ ਰਹਿ ਜੇ ਤਾਂ Amritsariya mal jain ਨਾ ਆਖਿਓ। ਸੂਟ ਇੰਨਾ ਪਿਆਰਾ, ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਦਾ ਅਲਟੀਮੇਟ ਪੀਸ। ਇਹ ਗੱਲ ਦਾ ਆਪਾਂ ਵਾਅਦਾ ਕਰਦੇ ਹਾਂ ਕਿ ਜਿਹੜੀ ਡਿਜ਼ਾਈਨਿੰਗ ਜਿਹੜੀ ਡਿਜ਼ਾਈਨਿੰਗ ਨਵੀਂ ਬਣਦੀ ਆ, ਸਭ ਤੋਂ ਪਹਿਲਾਂ ਲਾਂਚ ਕਰਾਂਗੇ। ਆ ਚੈੱਕ ਕਰੋ ਜੀ ਅੱਜ ਦਾ super hit article, pure glass shimmer organza ਦੀ। ਮੈਂ ਕਹਿੰਦਾ ਜੀ ਜੋਸ਼ ਹੀ ਆ ਜਾਂਦਾ ਪੀਸ ਦੇਖ ਕੇ, ਇੰਨਾ ਪਿਆਰਾ ਪੀਸ, ਅਲਟੀਮੇਟ ਬੁਟੀਕ ਪੀਸ ਆ ਜੀ। ਪਿਓਰ ਗਲਾਸ ਸ਼ਿਮਰ ਔਰਗੈਂਜ਼ਾ, ਸਾਰਾ ਹੈਂਡਵਰਕ, ਟੋਟਲੀ ਹੈਂਡਵਰਕ ਦਾ ਪੀਸ ਹੈ। ਪ੍ਰੋਪਰ ਹੈਵੀ ਬਾਜੂ ਤੇ ਕੰਮ ਹੈ, ਪ੍ਰੋਪਰ ਹੈਵੀ ਬਾਟਮ ਤੇ ਕੰਮ ਹੈ। ਓਏ ਹੋਏ ਹੋਏ, ਦੁਪੱਟਾ ਚੈੱਕ ਕਰੋ ਜੀ ਕਿੰਨਾ ਸ਼ਾਨਦਾਰ ਹੈ। ਦੁਪੱਟਾ ਵੀ ਬੜਾ ਲਾਜਵਾਬ ਬਣਾਇਆ ਹੋਇਆ। ਦੁਪੱਟਾ ਦੇਖੋ ਕਿੰਨਾ ਪਿਆਰਾ ਬਣਾ ਹੋਇਆ। ਦੁਪੱਟੇ ਦੇ ਪੱਲੇ ਦੇਖੋ ਕਿੰਨੇ ਸ਼ਾਨਦਾਰ ਆ। ਫੋਰ ਸਾਈਡ ਤੇ ਵੀ ਕੰਮ ਹੈ, ਪੱਲੇ ਦੇਖੋ ਕਿੰਨੇ ਪਿਆਰੇ ਆ। ਹੈ ਪੀਸ। ਸੋ ਸੂਟ ਕਿਵੇਂ ਲੱਗਿਆ ਹੁਣ ਤੁਸੀਂ ਦੱਸਣਾ ਜਰੂਰ। ਜੇ ਤੁਸੀਂ ਆਰਡਰ ਕਰਨਾ, ਜਲਦੀ ਤੋਂ ਜਲਦੀ ਆਪਣਾ ਆਰਡਰ ਕਰ ਲਓ। ਸੋ ਰੇਟ ਤੁਹਾਨੂੰ ਮੈਂਸ਼ਨ ਹੋ ਜਾਏਗਾ, ਚਾਹੇ WhatsApp ਕਰ ਦਿਓ, ਚਾਹੇ Insta ਕਰ ਦਿਓ। ਬੜਾ ਪਿਆਰਾ ਆਰਟੀਕਲ ਹੈ। ਬੁਟੀਕ ਦਾ ਇੱਕ ਡਿਜ਼ਾਈਨ ਰੈਡੀ ਕਰਵਾਇਆ। ਤੁਸੀਂ ਪਹਿਲਾਂ ਫੋਟੋ ਦੇਖੋ ਕਿੰਨਾ ਪਿਆਰਾ ਪੀਸ ਹੈ। ਇਹ ਬਣੇ ਹੋਏ ਦੀ ਲੁੱਕ ਦਿਖਾ ਰਿਹਾ ਤੁਹਾਨੂੰ ਮੈਂ ਪੀਸ ਦੀ। Same piece, same fabric, same design, ਸਭ ਕੁਝ same, ditto piece, no copy, original piece, same piece ready ਕਰਵਾਇਆ। ਪੀਸ ਚੈੱਕ ਕਰ ਲਓ, ਫੈਬਰਿਕ ਨਵਾਂ ਆ ਰਿਹਾ, ਸ਼ਰਟ ਦਾ ਵੀ ਫੈਬਰਿਕ ਨਵਾਂ ਹੈ ਤੇ ਬਾਟਮ ਦਾ ਫੈਬਰਿਕ ਵੀ ਨਵਾਂ ਹੈ। ਜੇ ਦੋ ਹਜ਼ਾਰ ਪੱਚੀ ਦਾ ਕੋਈ ਨਵਾਂ ਫੈਬਰਿਕ ਲਾਂਚ ਹੋਇਆ ਤਾਂ ਆ ਦੋਨੋਂ ਫੈਬਰਿਕ ਨਵੇਂ ਆ। ਡਿਜ਼ਾਈਨ ਇੰਨਾ ਪਿਆਰਾ ਆ, ਚੈੱਕ ਕਰੋ ਪੀਸ ਕਿੰਨਾ ਸ਼ਾਨਦਾਰ ਹੈ। ਨੈਕ ਤੇ ਸਾਰਾ ਹੈਂਡਵਰਕ। ਓਏ ਹੋਏ, ਪੀਸ ਬਹੁਤ ਸੋਹਣਾ ਪੀਸ ਹੈ, ਕੰਬੀਨੇਸ਼ਨ ਨਵਾਂ ਹੈ। ਘੇਰਾ ਦੇਖੋ ਕਿੰਨਾ ਪਿਆਰਾ ਚੌਰਸ ਘੇਰਾ ਆ ਰਿਹਾ। ਜਿਹੜਾ ਇਸ ਦਾ ਘੇਰਾ ਰਹੂਗਾ, ਇੱਕੀ ਤੋਂ ਬਾਈ ਇੰਚ ਦਾ ਘੇਰਾ ਹੁੰਦਾ। ਸੋ ਪ੍ਰੋਪਰ ਸਲੀਵਸ ਤੇ ਕੰਮ, ਪਿਓਰ ਨਵਾਂ ਫੈਬਰਿਕ ਆ ਬਾਟਮ ਦਾ, ਪਿਓਰ ਸਿਲਕੀ ਟਾਈਪ ਫੈਬਰਿਕ ਆ ਰਿਹਾ, ਮਤਲਬ ਕਿ ਯੂਨੀਕ ਜਿਹਾ ਫੈਬਰਿਕ ਆ। ਬਾਟਮ ਤੇ ਸਾਰਾ ਹੈਂਡਵਰਕ ਆਏਗਾ। ਅੱਜ ਦਾ ਸਲਵਾਰ ਦੇ ਪੌਂਚੇ ਤੇ ਕੰਮ ਹੈ, ਜਿੱਦਾਂ ਮਾਡਲ ਦੇ ਪਾਸ ਤੁਸੀਂ ਦੇਖਿਆ, ਸਲਵਾਰ ਦੇ ਪੌਂਚੇ ਤੇ ਕਢਾਈ ਆ ਗਈ। ਸੋ ਪੀਸ ਬੜਾ ਪਿਆਰਾ ਬਣਾ ਹੋਇਆ, ਅਲਟੀਮੇਟ ਬੁਟੀਕ ਪੀਸ ਹੈ, ਸਭ ਤੋਂ ਸੋਹਣਾ ਪੀਸ ਹੈ। ਸੋ ਕਲਰ ਕੰਟਰਾਸਟ ਬਿਲਕੁਲ ਨਵਾਂ ਹੈ, ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਉਸ ਤੋਂ ਬਾਅਦ ਚੈੱਕ ਕਰੋ ਜੀ ਦੁਪੱਟਾ। ਓਏ ਹੋਏ ਹੋਏ ਹੋਏ, ਮੈਂ ਕਹਿ ਰਿਹਾ ਜੀ ਰੂਹ ਖਿੜਦੀ ਹੈ ਸੂਟ ਦੇਖ ਕੇ, ਰੂਹ। ਹਰ ਕੋਈ ਫੈਨ ਹੈ ਇਹੋ ਜਿਹੇ ਸੂਟਾਂ ਦਾ, ਖਾਸ ਕਰਕੇ ਮੈਂ। ਸੋ ਪੀਸ ਬੜਾ ਪਿਆਰਾ। ਸੋ ਰੇਟ ਆ ਰਿਹਾ ਜੀ ਇਸ ਦਾ ਪੰਦਰਾਂ ਹਜ਼ਾਰ ਨੌਂ ਸੌ ਰੁਪਏ, ਅਲਟੀਮੇਟ ਡਿਜ਼ਾਈਨਰ ਬੁਟੀਕ ਪੀਸ। ਆਹ ਵਾਲਾ ਡਿਜ਼ਾਈਨ ਮੇਰੇ ਕੋਲ ਸਲਵਾਰ ਸੂਟ ਦੇ ਵਿੱਚ ਆ ਰਿਹਾ ਸੀਗਾ। ਸੋ ਹੁਣ ਆਪਾਂ ਨਵਾਂ ਕਨਸੈਪਟ ਰੈਡੀ ਕਰਵਾਇਆ ਇਹਦੇ ਵਿੱਚ। ਸੋ ਦਬਕੇ ਵਰਕ ਦਾ ਅਚਕਨ ਸਟਾਈਲ ਦਾ ਆਰਟੀਕਲ ਇਹ ਆਇਆ ਜੀ ਗਰਾਰਾ ਬਣ ਕੇ। ਲੋ ਜੀ, ਸਲਵਾਰ ਸੂਟ 'ਚ ਵੀ ਮਿਲ ਜੂਗਾ, ਪਰ ਸਲਵਾਰ ਸੂਟ ਖਾਦੀ ਸਿਲਕ ਤੇ ਆਇਆ, ਉਹਦੇ ਰੰਗ ਮੈਨੇ ਪਾਤੇ ਆ ਪਹਿਲਾਂ। ਤੁਸੀਂ ਆਹ ਚੈੱਕ ਕਰੋ ਗਰਾਰਾ ਸੂਟ ਕਿੰਨਾ ਸ਼ਾਨਦਾਰ, ਬਿਊਟੀਫੁਲ ਗਰਾਰਾ ਆਹ ਆ ਰਿਹਾ ਜੀ, ਪਿਓਰ ਗਲਾਸ ਔਰਗੈਂਜ਼ਾ ਫੈਬਰਿਕ ਗਰਾਰੇ ਦਾ। ਸੋ ਸਭ ਤੋਂ ਸੋਹਣਾ ਗਰਾਰਾ, ਸਾਰਾ ਫੁੱਲ ਫਲੇਅਰ। ਗਰਾਰੇ ਦਾ ਫਲੇਅਰ ਚੈੱਕ ਕਰ ਲਓ ਮੀ, ਫਲੇਅਰ ਦੇਖੋ ਤੁਸੀਂ, ਲਹਿੰਗੇ ਜਿੰਨਾ ਫਲੇਅਰ ਹੈ। ਫੁੱਲ ਹੈਵੀ ਗਰਾਰਾ ਬਣਿਆ ਹੋਇਆ, ਸਾਰਾ ਦਬਕੇ ਦਾ ਕੰਮ। ਔਰ ਚੈੱਕ ਕਰੋ ਇਹਦੀ ਸ਼ਰਟ, ਅਚਕਨ ਸਟਾਈਲ, ਸ਼ੇਰਵਾਨੀ ਸਟਾਈਲ ਦੇ ਵਿੱਚ ਇਹਦੀ ਸ਼ਰਟ ਬਣੀ ਹੋਈ ਹੈ। ਚਾਹੇ ਕੱਟ ਪਾ ਕੇ ਸਟਿਚ ਕਰਾ ਲਿਓ, ਵੈਸੇ ਲੋੜ ਤਾਂ ਨਹੀਂ ਹੈਗੀ। ਸ਼ੋਰਟ ਸ਼ਰਟ ਨਾਲ ਬਿਊਟੀਫੁਲ ਗਰਾਰਾ। ਇਹ ਡਿਜ਼ਾਈਨ ਆਪਣੇ ਕੋਲ ਸੂਟ ਦੇ ਵਿੱਚ ਵੀ ਆ ਰਿਹਾ। ਆਪਾਂ ਗਰਾਰਾ ਰੈਡੀ ਕਰਵਾਇਆ, ਬਿਲਕੁਲ ਨਵਾਂ ਕਨਸੈਪਟ ਰੈਡੀ ਕਰਵਾਇਆ। ਆ ਚੈੱਕ ਕਰੋ ਦੁਪੱਟਾ, ਫੋਰ ਸਾਈਡ ਦੁਪੱਟਾ। ਰੰਗ ਤੁਹਾਨੂੰ ਦੋ ਮਿਲਣਗੇ, ਦੋਨੋਂ ਰੰਗ ਅਲਟੀਮੇਟ ਨੇ, ਦੋਨੋਂ ਰੰਗ ਨਵੇਂ ਨੇ। ਆਹ ਚੈੱਕ ਕਰੋ ਕਿੰਨਾ ਪਿਆਰਾ ਸ਼ੇਡ ਹੈ, ਮਤਲਬ ਕਿ ਰਾਣੀ ਟਾਈਪ ਜਿਹਾ ਕਲਰ ਹੈ, ਬੜਾ ਸੋਹਣਾ ਕਲਰ ਹੈ। ਫਸਟ ਟਾਈਮ ਆਇਆ ਇਹ ਕਲਰ। ਇਹ ਲਹਿੰਗੇ ਨਾਲ ਆਇਆ, ਇੱਕ ਲਹਿੰਗੇ ਨਾਲ, ਇੱਕ ਗਰਾਰੇ ਨਾਲ, ਦੋਨੋਂ ਕਨਸੈਪਟ। ਮੈਂ ਕਹਿੰਦਾ ਮੇਰੇ ਲਈ ਤਾਂ ਸਰਪ੍ਰਾਈਜ਼ ਹੋ ਗਿਆ ਇਹ। ਇੱਕ ਲਹਿੰਗੇ ਨਾਲ ਆਇਆ ਜੀ, ਇੱਕ ਆਇਆ ਗਰਾਰੇ ਨਾਲ। ਮੈਨੂੰ ਐਸੀ ਦੋਨੋਂ ਗਰਾਰੇ ਆਏ ਆ। ਆਹ ਚੈੱਕ ਕਰੋ, ਇੱਕ ਗਰਾਰੇ ਨਾਲ ਆਇਆ ਤੇ ਇੱਕ ਲਹਿੰਗੇ ਨਾਲ। ਇਹਦੀ ਸ਼ਰਟ ਆਈ ਹੈ ਆਹ ਵਾਲੀ, ਇਹਦੀ ਥੋੜੀ ਲੈਂਥ ਲੌਂਗ ਹੀ ਆਏਗੀ ਸ਼ਰਟ ਦੀ, ਕਿਉਂਕਿ ਉਹਦੇ ਨਾਲ ਲਹਿੰਗਾ ਬਣਿਆ ਹੋਇਆ। ਨੀਚੇ ਗਰਾਰਾ, ਉਹਦੀ ਸ਼ਾਰਟ ਹੈ। ਆ ਦੁਪੱਟਾ ਫੋਰ ਸਾਈਡ। ਦੋਨਾਂ ਦਾ ਪ੍ਰਾਈਸ ਹੈ ਸੇਮ ਹੋਵੇ ਭਾਵੇਂ ਡਿਫਰੈਂਟ ਹੋਵੇ, ਪ੍ਰਾਈਸ ਸੇਮ ਰਹੇਗਾ ਦੋਨਾਂ ਦਾ। ਡਿਜ਼ਾਈਨ ਹੀ ਇੰਨਾ ਸੋਹਣਾ ਨਾ, ਇੱਕ ਵਾਰੀ ਰੀਲ ਪਾਈ ਹੈ, ਸਿਰਫ ਇੱਕ ਵਾਰ, ਪੂਰੇ ਸੀਜ਼ਨ ਦੇ ਵਿੱਚ ਇੱਕ ਵਾਰ ਰੀਲ ਪਾਈ ਹੈ। ਐ ਲਾ ਲਓ ਤੁਸੀਂ ਅਕਤੂਬਰ ਚੱਲ ਪਿਆ, ਸਤੰਬਰ ਦੇ ਮਹੀਨੇ ਦੇ, ਜੁਲਾਈ ਦੇ ਮਹੀਨੇ ਦੇ ਵਿੱਚ ਰੀਲ ਪਾਈ ਸੀ ਮੈंने, ਜੁਲਾਈ, ਅਗਸਤ, ਸਤੰਬਰ, ਹਾਂ ਜੁਲਾਈ ਦੇ ਮਹੀਨੇ ਮੰਥ ਦੇ ਵਿੱਚ ਰੀਲ ਪਾਈ ਸੀ। ਉਹ ਦਿਨ ਤੇ ਅੱਜ ਦਾ ਦਿਨ ਪ੍ਰੀ ਬੁਕਿੰਗ ਤੇ ਚੱਲ ਰਿਹਾ ਸੀ ਪੀਸ। ਲੋ ਜੀ, ਫਾਈਨਲੀ ਚਾਰ ਕਲਰ ਆ ਗਿਆ। ਸੋ ਇਹ ਪੀਸ ਅਲਟੀਮੇਟ ਪੀਸ ਬਣਿਆ ਹੋਇਆ ਜੀ। ਇਹੋ ਜਿਹੇ ਆਰਟੀਕਲ ਹਮੇਸ਼ਾ ਪ੍ਰੀ ਬੁਕਿੰਗ ਦੇ ਇੰਨਾ ਚੱਲਦੇ ਨੇ ਕਿ ਦੁਬਾਰਾ ਰੀਲ ਪਾਉਣ ਦਾ ਮੌਕਾ ਹੀ ਨਹੀਂ ਮਿਲਦਾ। ਸੂਟ ਇੰਨਾ ਪਿਆਰਾ। ਆ ਚੈੱਕ ਕਰੋ, ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਦਾ ਬੜਾ ਸੋਹਣਾ ਡਿਜ਼ਾਈਨ, ਕੰਮ ਦੇਖੋ। ਮੈਂ ਕਹਿੰਦਾ ਸੂਟ ਯਾਰ ਤਾਰੀਫ ਦੇ ਲਾਇਕ ਹੈ, ਮਤਲਬ ਕਿ ਤਾਰੀਫ ਜਿੰਨੀ ਮਰਜ਼ੀ ਕਰੀ ਜਾਈਏ ਉਨੀ ਉਹ ਘੱਟ ਹੈ। ਦੁਪੱਟਾ ਚੈੱਕ ਕਰੋ ਕਿੰਨਾ ਪਿਆਰਾ ਹੈ। ਓਏ ਹੋਏ ਹੋਏ, ਜ਼ਬਰਦਸਤ ਆਰਟੀਕਲ, ਜ਼ਬਰਦਸਤ। ਹੁਣ ਇਹ ਚੀਜ਼ ਤੁਸੀਂ ਆਪ ਦੇਖੋ, ਸੋਚ ਕੇ ਦੇਖੋ ਵੀ ਇਹ ਪ੍ਰੀ ਬੁਕਿੰਗ ਤੇ ਚੱਲੇਗੀ ਤਾਂ ਨੈਚੁਰਲੀ ਗੱਲ ਹੈ ਕਿ ਦੋ ਤਿੰਨ ਮੰਥ ਤੱਕ ਤਾਂ ਵੇਟਿੰਗ 'ਚ ਰਹਿੰਦਾ ਪੀਸ। ਆ ਚੈੱਕ ਕਰੋ, ਦੁਪੱਟਾ ਪੂਰਾ ਹੈਵੀ, ਰੰਗ ਦੇਖੋ ਚਾਰ ਚਾਰੇ ਰੰਗ ਐਕਸੀਲੈਂਟ ਔਰ ਦੁਪੱਟਾ ਵੀ ਬੜਾ ਸ਼ਾਨਦਾਰ। ਰੇਟ ਆ ਰਿਹਾ ਇਕਹੱਤਰ ਸੌ ਪੰਜਾਹ ਰੁਪਏ, ਇਕਹੱਤਰ ਸੌ ਪੰਜਾਹ ਰੁਪਏ, ਇਕਹੱਤਰ ਸੌ ਪੰਜਾਹ। ਕਲਰ ਦੇਖੋ ਕਿੰਨੇ ਪਿਆਰੇ ਨੇ, sea green shade, pink colour ਆ ਰਿਹਾ, ਕਰੀਮ ਕਲਰ, ਕਿੰਨੇ ਸੋਹਣੇ ਸ਼ੇਡ ਨੇ, ਕਲਰ ਦੇਖੋ ਕਿੰਨੇ ਪਿਆਰੇ ਨੇ। ਡਿਜ਼ਾਈਨਰ ਬੁਟੀਕ ਪੀਸ ਲੈ ਕੇ ਆਇਆ ਜੀ ਖਾਦੀ ਸਿਲਕ ਦੇ ਵਿੱਚ। ਪਹਿਲਾਂ ਆਪਣੇ ਕੋਲ ਸੋਲੋ ਕਲਰ ਦੇ ਵਿੱਚ ਆ ਰਿਹਾ ਸੀ, ਇਸ ਵਾਰੀ ਚਾਰ ਸ਼ੇਡ ਬਣ ਕੇ ਆਇਆ, ਚਾਰੇ ਸ਼ੇਡ ਬੜੇ ਪਿਆਰੇ ਆ। ਤੁਸੀਂ ਫੋਟੋ ਚੈੱਕ ਕਰੋ, ਮਾਡਲ ਦੇ ਪਾਇਆ ਹੋਇਆ ਆ ਆ ਰਿਹਾ ਜੀ ਪ੍ਰੋਪਰ ਬੁਟੀਕ ਪੀਸ। ਆਏ ਹਾਏ, ਪੀਸ ਚੈੱਕ ਕਰੋ। ਜਿਹੜੇ ਆਰਟੀਕਲ ਤੁਸੀਂ ਪੱਚੀ ਪੱਚੀ ਹਜ਼ਾਰ ਰੁਪਏ ਲਾਉਂਦੇ ਹੋ ਨਾ, ਇਹੋ ਜਿਹੇ ਆਰਟੀਕਲ ਤਾਂ ਤੁਹਾਨੂੰ ਅੱਧੇ ਨਾਲੋਂ ਘੱਟ ਮੁੱਲ 'ਚ ਦੇ ਦੂੰਗਾ ਮੈਂ। ਆਹ ਪੀਸ ਚੈੱਕ ਕਰੋ, ਸਾਰਾ ਹੈਂਡਵਰਕ ਮਟੀਰੀਅਲ ਹੈ ਟੋਟਲੀ ਖਾਦੀ ਸਿਲਕ ਦਾ, beautiful article, proper front heavy piece ਬੜਾ ਸ਼ਾਨਦਾਰ, ਪ੍ਰੋਪਰ ਹੈਵੀ ਸਲੀਵਸ ਤੇ ਵਰਕ, ਆਲ ਓਵਰ ਫੈਬਰਿਕ ਆ ਰਿਹਾ ਖਾਦੀ ਸਿਲਕ, ਬਾਟਮ ਤੇ ਪੂਰਾ ਹੈਵੀ ਕੰਮ ਆਏਗਾ, ਸਲਵਾਰ ਦੇ ਪਹੁੰਚ ਤੇ ਕੰਮ ਆ ਰਿਹਾ, ਬੜਾ ਸੋਹਣਾ ਪੀਸ ਹੈ। ਸਲਵਾਰ ਦੇ ਪਹੁੰਚੇ ਤੇ ਕੰਮ ਚੈੱਕ ਕਰੋ ਕਿੰਨਾ ਪਿਆਰਾ, ਅਲਟੀਮੇਟ ਵਰਕ ਹੈ। ਸੋ ਪੀਸ ਬੜਾ ਸ਼ਾਨਦਾਰ ਬਣਾ ਹੋਇਆ, ਪਿਓਰ ਖਾਦੀ ਸਿਲਕ ਫੈਬਰਿਕ। ਰੰਗ ਚਾਰ ਨੇ, ਚਾਰ ਆਪਸ਼ਨ ਹੈ ਇਹੋ ਜਿਹੀਆਂ ਨੇ ਵੀ ਜਿਹੜਾ ਮਰਜ਼ੀ ਰੰਗ ਬਾਏ ਕਰ ਲਓ, ਸਾਰੇ ਸੋਹਣੇ ਨੇ। ਹਲੋ, ਦੁਪੱਟਾ ਆ ਰਿਹਾ ਫੋਰ ਸਾਈਡ, ਇਹ ਚੈਰੀ ਮਹਿਰੂਨ ਦਾ ਸ਼ੇਡ ਹੈ। ਸੋ ਪ੍ਰੋਪਰ ਰੈੱਡ ਕਲਰ ਵੀ ਨਹੀਂ ਹੈਗਾ ਇਹ। ਆ ਚੈੱਕ ਕਰੋ, ਇੱਕ ਆ ਰਿਹਾ ਨਵਾਂ ਸ਼ੇਡ ਫਾਲਸਾ ਟਾਈਪ ਜਿਹਾ ਕਲਰ, ਇੱਕ ਆ ਰਿਹਾ ਜਿਸ ਦੇ ਵਿੱਚ ਪਾਕਿਸਤਾਨੀ ਗ੍ਰੀਨ ਸ਼ੇਡ, ਇੱਕ ਆ ਰਿਹਾ ਜਿਸ ਦੇ ਵਿੱਚ ਪਿਓਰ ਦਾ ਫਰੋਜ਼ੀ ਰੰਗ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਗਿਆਰਾਂ ਹਜ਼ਾਰ ਦੋ ਸੌ ਰੁਪਏ ਦਾ ਰੇਟ ਰਹੂਗਾ। ਜਲਦੀ ਜਲਦੀ ਬੁਕਿੰਗ ਕਰਾ ਲਓ। ਜਿਨ੍ਹਾਂ ਨੇ ਆਪਣੇ ਮਦਰ ਦੇ ਲਈ ਸੂਟ ਲੈਣਾ ਹੈ, ਵੈਡਿੰਗ ਦਾ ਸਪੈਸ਼ਲ ਸੂਟ ਬਣਾਉਣਾ ਨਾ ਮੰਮੀ ਲਈ, ਸਭ ਤੋਂ ਸੋਹਣਾ ਆਰਟੀਕਲ ਹੈ, ਕਿਉਂਕਿ ਖਾਸ ਕਰਕੇ ਜਿਹੜੀਆਂ ਮੇਰੀਆਂ ਐਨ ਆਰ ਆਈ ਭੈਣਾਂ ਨੇ ਬਹੁਤ ਡਿਮਾਂਡ ਕਰੀ, ਭਾਜੀ ਮੈਨੂੰ ਮੰਮੀ ਵਾਸਤੇ ਸੂਟ ਚਾਹੀਦਾ ਪਾਰਟੀ ਵੇਅਰ।
ਸੋ ਮੰਮੀਆਂ ਲਈ ਹਮੇਸ਼ਾ ਜਿਹੜੀ ਕਲੈਕਸ਼ਨ ਹੈ ਉਹ ਸ਼ਾਰਟ ਲਿਸਟ ਰਹਿੰਦੀ ਹੈ। ਕਈ ਵਾਰੀ ਇਦਾਂ ਹੁੰਦਾ, ਮੰਮੀਆਂ ਲਈ ਜਿਹੜੇ ਸੂਟ ਆ ਉਹ ਦਿਖਾਏ ਵੀ ਨਹੀਂ ਜਾਂਦੇ, ਰੀਲਾਂ ਵੀ ਨਹੀਂ ਪੈਂਦੀਆਂ, ਜ਼ਿਆਦਾਤਰ ਗਰਲਿਸ਼ ਲੁੱਕ ਚ ਪਾਏ ਜਾਂਦੇ ਆ। ਸੋ ਲੋ ਜੀ, ਇਹ ਆਰਟੀਕਲ ਉਹ ਹੈ ਕਿ ਮਤਲਬ ਕਿ ਤੁਸੀਂ ਆਪਣੇ ਲਈ ਵੀ ਲੈ ਸਕਦੇ ਹੋ, ਮਦਰ ਲਈ ਵੀ ਲੈ ਸਕਦੇ ਹੋ। ਅਗਰ ਤੁਸੀਂ ਮਦਰ ਡਾਟਰ ਸੇਮ ਪਾਣਾ ਤਾਂ ਤੁਸੀਂ ਆਪਣਾ ਦੋ ਕਲਰ ਦੀ ਚੁਆਇਸ ਰੱਖ ਸਕਦੇ ਹੋ, ਚਾਹੇ ਇੱਕ ਮੰਮੀ ਲਈ ਲੈ ਲਿਆ, ਇੱਕ ਆਪਣੇ ਲਈ ਲੈ ਲਿਆ। ਸੋ ਚੈੱਕ ਕਰੋ ਜੀ, ਆਰਟੀਕਲ ਬੜਾ ਪਿਆਰਾ ਹੈ, ਬਿਊਟੀਫੁਲ ਆਰਟੀਕਲ ਜੀ। ਸਾਰਾ ਸਾਰਾ handwork, ਟੋਟਲੀ ਪ੍ਰੋਪਰ ਸਲੀਵਸ ਤੇ ਕੰਮ ਆ ਰਿਹਾ। ਅਲਟੀਮੇਟ ਪੀਸ ਹੈ, ਫੈਬਰਿਕ ਨਵਾਂ ਪਿਓਰ ਖਾਦੀ ਸਿਲਕ। ਔਰ ਚੈੱਕ ਕਰੋ ਚਨੂਨ ਦਾ ਦੁਪੱਟਾ, ਦੁਪੱਟਾ ਪੂਰਾ ਹੈਵੀ ਜਾਲ ਪਲੱਸ ਫੋਰ ਸਾਈਡ। ਸੋ ਪੀਸ ਬੜਾ ਸ਼ਾਨਦਾਰ ਹੈ, ਅਲਟੀਮੇਟ ਪੀਸ ਹੈ ਜੀ। ਸੋ ਦੁਪੱਟਾ ਪੂਰਾ ਹੈਵੀ ਬਣਿਆ ਹੋਇਆ। ਸੋ ਰੰਗ ਤੁਹਾਨੂੰ ਤਿੰਨ ਮਿਲਣਗੇ, ਤਿੰਨੇ ਰੰਗ ਸੋਹਣੇ ਆ। ਇੱਕ ਆਊਗਾ ਸੀ ਗ੍ਰੀਨ ਸ਼ੇਡ, ਸਪੈਸ਼ਲ ਮੰਮੀ ਲਈ ਵੀ ਹੈ, ਸਪੈਸ਼ਲ ਤੁਹਾਡੇ ਲਈ ਵੀ ਹੈ ਇਹ, ਚਾਹੇ ਇਹ ਗਰਲਿਸ਼ ਲੁੱਕ 'ਚ ਵੀ ਵੇਅਰ ਹੋ ਜਾਊਗਾ। ਆ ਲੋ ਚੈੱਕ ਕਰੋ, ਤੀਸਰਾ ਰੰਗ ਆਊਗਾ ਪੀਚ। ਕੋਈ ਵੀ ਰੰਗ ਬਾਏ ਕਰ ਲਓ, ਬਿਊਟੀਫੁਲ ਸੂਟ ਹੈ। ਆਹ ਵਾਲੇ ਫਰਖਾਬਾਦੀ ਆਰਟੀਕਲ ਦੀ ਘੱਟੋ ਘੱਟ ਵੀ ਹਜ਼ਾਰ ਸੂਟ ਦੀ ਕੁਆਂਟੀਟੀ ਮੈਂ ਸੇਲ ਕਰਤੀ, ਪਰ ਟ੍ਰੈਂਡਿੰਗ ਮੈਂ ਤਾਂ ਕਿ ਅਨਲਿਮਟਿਡ ਆਰਡਰ ਹੈ, ਇੰਨਾ ਟ੍ਰੈਂਡਿੰਗ ਦੇ ਚੱਲ ਰਿਹਾ ਕਿ ਅਨਲਿਮਟਿਡ ਆਰਡਰ ਹੈ ਇਸ ਡਿਜ਼ਾਈਨ ਦਾ। ਮੇਰੇ ਕੋਲੋਂ ਘੱਟੋ ਘੱਟ ਹਜ਼ਾਰ ਸੂਟ ਦੀ ਮੈਂ ਹਜ਼ਾਰ ਸੂਟ ਕੋਰੀਅਰ ਕਰ ਚੁੱਕਿਆ ਕਸਟਮਰ ਦੇ। ਇੰਨਾ ਪਿਆਰਾ ਆਰਟੀਕਲ, ਇੰਨਾ ਤੁਹਾਡਾ ਪਿਆਰ ਮਿਲਿਆ, ਮਤਲਬ ਕਿ ਜਿੰਨੇ ਵਾਰ ਵੀ ਇਸ ਡਿਜ਼ਾਈਨ ਦੀ ਮੈਂ ਰੀਲ ਪਾਈ ਹੈ ਨਾ, ਮਤਲਬ ਕਿ ਇਦਾਂ ਹੋਇਆ ਨਹੀਂ ਕਿ ਰੀਲ ਵਾਇਰਲ ਨਹੀਂ ਹੋਈ। ਸੱਚੀ ਗੱਲ ਕਹਿ ਰਿਹਾ ਤੁਹਾਨੂੰ ਮੈਂ, ਜਿੰਨੀਆਂ ਰੀਲਾਂ ਪਾਤੀਆਂ, ਕਿਸੇ ਦੇ ਮਿਲੀਅਨ ਵਿਊਜ਼ ਹੈ, ਕਿਸੇ ਦੇ ਦੋ ਮਿਲੀਅਨ ਵਿਊਜ਼ ਹੈ, ਕਿਸੇ ਦੇ ਪੰਜ ਲੱਖ ਵਿਊ ਹੈ, ਕਿਸੇ ਦੇ ਅੱਠ ਲੱਖ ਵਿਊ ਹੈ। ਤਕਰੀਬਨ ਜਿੰਨੇ ਵਾਰ ਵੀ ਇਹਦੀ ਰੀਲ ਪੈ ਚੁੱਕੀ ਹੈ, ਉਹਨੇ ਵਾਰੀ ਤੁਹਾਡਾ ਇੰਨਾ ਪਿਆਰ ਮਿਲਿਆ ਕਿ ਇੰਨਾ ਵਿਊਜ਼ ਮਿਲਿਆ, ਮਤਲਬ ਇੰਨਾ ਅਨਲਿਮਟਿਡ ਆਰਡਰ ਮਿਲਿਆ। ਆਹ ਚੈੱਕ ਕਰੋ ਜੀ, ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਦਾ ਪੰਜਾਬੀ ਟ੍ਰੈਡੀਸ਼ਨਲ ਫਰਖਾਬਾਦੀ ਆਰਟੀਕਲ ਹੈ ਜੀ ਇਹ। ਸੋ ਦਸ ਰੰਗ ਰੈਡੀ ਕਰਵਾਏ ਆ ਪੂਰੇ ਨਵੇਂ। ਆਹ ਚੈੱਕ ਕਰੋ, ਸਾਰਾ ਹੈਂਡਵਰਕ, ਪ੍ਰੋਪਰ ਬਾਜੂ ਤੇ ਕੰਮ, ਪਿਓਰ ਕਰੇਪ ਦੀ ਸਲਵਾਰ, ਸਲਵਾਰ ਤੇ ਸਾਰਾ ਹੈਂਡਵਰਕ। ਜਿੰਨੇ ਵੀ ਕਸਟਮਰ ਮੇਰੇ ਕੋਲ ਆਉਂਦੇ ਆ ਸ਼ਾਪ ਤੇ, ਮਤਲਬ ਕਿ ਜਿਨ੍ਹਾਂ ਨੇ ਦਾਜ ਵਰੀ ਦਾ ਕੱਪੜਾ ਲੈਣਾ ਹੁੰਦਾ, ਚਾਹੇ ਵੈਡਿੰਗ ਦੇ ਸੂਟ ਬਣਾਉਣੇ ਹੁੰਦੇ ਆ, ਆਹ ਸੂਟ ਤਾਂ ਮੇਨ ਬਣਦਾ ਹੀ ਬਣਦਾ, ਹਰ ਕਿਸੇ ਦਾ, ਹਰ ਕਿਸੇ ਦਾ ਬਣਦਾ, ਕਿਉਂਕਿ ਇਹ ਡਿਜ਼ਾਈਨ ਹੀ ਇਹੋ ਜਿਹਾ ਕੋਈ ਛੱਡ ਨਹੀਂ ਸਕਦਾ, ਕੋਈ ਛੱਡ ਨਹੀਂ ਸਕਦਾ। ਮਤਲਬ ਕਿ ਟ੍ਰੈਡੀਸ਼ਨਲ ਚੀਜ਼ ਹੈ ਇਹ। ਆਹ ਚੈੱਕ ਕਰੋ ਦੁਪੱਟਾ, ਪੂਰਾ ਹੈਵੀ ਦੁਪੱਟਾ। ਰੰਗ ਤੁਸੀਂ ਨਿਗਾਹ ਕਰ ਲਓ, magenta, Rama green, yellow mustard, coffee colour, ਓਏ ਹੋਏ ਹੋਏ, ਰੰਗ ਬਣ ਕੇ ਆਇਆ ਕੋਈ ਅਲਟੀਮੇਟ, ਨੇਵੀ ਬਲੂ। ਤੁਸੀਂ ਹੁਕਮ ਕਰੋ ਲੈਣਾ ਕਿਹੜਾ। ਤੁਸੀਂ ਆਹ ਗੱਲ ਨਹੀਂ ਕਹਿ ਸਕਦੇ ਭਾਜੀ ਆਹ ਰੰਗ ਸਾਡੇ ਤੋਂ ਹੈਗਾ, ਆਹ ਨਹੀਂ ਲੈਣਾ, ਆਹ ਹੈਗਾ, ਆਹ ਨਹੀਂ। ਇਸ ਤੇ ਸਾਰੀਆਂ ਆਪਸ਼ਨਾਂ ਨੇ, royal blue, orange, bottle green, Pakistani green, red colour, ਕੋਈ ਵੀ ਰੰਗ ਬਾਈ ਕਰ ਲਓ, ਸੁਪਰ ਡੁਪਰ ਹਿੱਟ ਆਰਟੀਕਲ ਹੈ ਜੀ ਇਹ। ਰਾਇਲ ਬਲੂ ਕਲਰ ਦਾ ਇੱਕ ਸਪੈਸ਼ਲ ਬੁਟੀਕ ਪੀਸ ਲੈ ਕੇ ਆਇਆ ਮੈਂ, ਸੈਲੀਬ੍ਰਿਟੀ ਡਿਜ਼ਾਈਨ ਹੈ ਜੀ, ਨਵਾਂ ਫੈਬਰਿਕ ਲਾਂਚ ਹੋਇਆ, ਤੁਸੀਂ ਡਿਜ਼ਾਈਨ ਚੈੱਕ ਕਰੋ।
ਪੀਸ ਬੜਾ ਪਿਆਰਾ ਬਣਾਇਆ ਜੀ, ਫੈਬਰਿਕ ਨਵਾਂ ਲਾਂਚ ਹੋਇਆ ਹੈ। ਜਿਹੜਾ ਸੂਟ ਦਾ weight ਹੈ ਨਾ, ਜੇ ਆਪਾਂ ਕੱਲਾ ਪਲੇਨ ਕੱਪੜਾ ਲੈਂਦੇ ਆ, ਮਤਲਬ ਸੌ ਗ੍ਰਾਮ ਵਜਨ ਹੈ, ਪਰ ਵਰਕ ਕਰਕੇ ਥੋੜਾ ਜਿਹਾ weight ਹੈਗਾ ਸੂਟ ਦਾ। ਉਦਾਂ ਤਾਂ ਮਤਲਬ ਕਿ ਪਲੇਨ ਫੈਬਰਿਕ ਦਾ ਬਿਲਕੁਲ weight ਨਹੀਂ ਹੈਗਾ। ਨਵਾਂ ਫੈਬਰਿਕ ਲਾਂਚ ਹੋਇਆ। ਸੋ ਡਿਜ਼ਾਈਨਿੰਗ ਚੈੱਕ ਕਰੋ, ਸਿਲਕ ਟਾਈਪ ਫੈਬਰਿਕ ਹੈ। ਸੋ ਡਿਜ਼ਾਈਨਿੰਗ, ਆਏ ਹਾਏ ਹਾਏ, ਬੁਟੀਕ ਪੀਸ ਜਿਹੜਾ ਮੈਂ ਤੁਹਾਨੂੰ ਦਿਖਾਇਆ ਹੈ, ਪੀਸ ਬਣਾ ਹੋਇਆ ਕੋਈ ਜ਼ਬਰਦਸਤ। ਜਿਨ੍ਹਾਂ ਨੂੰ ਆ ਰਾਇਲ ਬਲੂ ਸੂਟ ਚਾਹੀਦਾ ਨਾ, ਜਲਦੀ ਜਲਦੀ ਬਾਈ ਕਰ ਲਿਓ, ਕਿਉਂਕਿ ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹਾ ਕਸਟਮਰ ਹੋਊਗਾ ਜਿਹਨੂੰ ਰਾਇਲ ਬਲੂ ਪਸੰਦ ਨਾ ਹੋਵੇ। ਰਾਇਲ ਬਲੂ ਹਰ ਕਿਸੇ ਦਾ ਫੇਵਰਟ ਹੁੰਦਾ। ਸਾਰਾ handwork ਮਟੀਰੀਅਲ, ਟੋਟਲੀ handwork ਦਾ ਬੁਟੀਕ ਮੇਡ ਆਰਟੀਕਲ ਹੈ ਜੀ। ਸ਼ਾਨਦਾਰ ਪੀਸ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦੁਪੱਟਾ, ਦੁਪੱਟਾ ਪੂਰਾ ਫੋਰ ਸਾਈਡ ਜ਼ਬਰਦਸਤ ਦੁਪੱਟਾ ਬਣਾ ਹੋਇਆ। ਸੋ ਪੀਸ ਦੀ ਬੁਕਿੰਗ ਹੋਣੀ ਹੈ ਸਿਰਫ ਦੋ ਨੰਬਰ ਤੇ। ਸੋ ਜਲਦੀ ਜਲਦੀ ਬਾਏ ਕਰ ਲਓ। ਪੰਦਰਾਂ ਹਜ਼ਾਰ ਦੋ ਸੌ ਰੁਪਏ ਦਾ ਰੇਟ ਹੈ। ਫੁੱਲ ਪਿਓਰ ਔਰਗੈਂਜ਼ਾ, ਪੈਂਤੀ ਗ੍ਰਾਮ ਔਰਗੈਂਜ਼ਾ ਦੁਪੱਟਾ, ਫੁੱਲ ਪਿਓਰ ਦਾ ਫੈਬਰਿਕ ਹੈ, ਡਿਜ਼ਾਈਨ ਅਲਟੀਮੇਟ ਬਣਾ ਹੋਇਆ। ਦਬਕੇ ਵਰਕ ਦਾ ਅਚਕਨ ਸਟਾਈਲ ਵਾਲਾ ਸ਼ੇਰਵਾਨੀ ਵਾਲਾ ਡਿਜ਼ਾਈਨ ਰੀਸਟਾਕ ਹੋਇਆ ਜੀ। ਕਾਫੀ ਟਾਈਮ ਬਾਅਦ ਇਹ ਆਇਆ। ਕਿੰਨੇ ਦਿਨ ਤੋਂ ਕਸਟਮਰ ਦੀ ਕੁਆਰੀ ਆ ਰਹੀ ਸੀ, ਭਾਜੀ ਸੂਟ ਆਏ ਇਹ, ਭਾਜੀ ਸੂਟ ਰੀਸਟਾਕ ਹੋਇਆ। ਸੋ ਲੋ ਜੀ, ਫਾਈਨਲੀ ਇਹ ਆ ਗਿਆ। ਤੇ ਇਸ ਵਾਰੀ ਜਿਹੜਾ ਫੈਬਰਿਕ ਆਇਆ ਜੀ, ਉਹ ਆਇਆ ਪਿਓਰ ਖਾਦੀ ਸਿਲਕ। ਪਹਿਲਾਂ ਆ ਰਿਹਾ ਸੀ ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਤੇ। ਸੋ ਅਲਟੀਮੇਟ ਪੀਸ ਬਣਾ ਹੋਇਆ। ਸੋ ਦਬਕੇ ਵਰਕ ਦਾ ਲਾਜਵਾਬ ਡਿਜ਼ਾਈਨ ਹੈ ਜੀ, ਲਾਜਵਾਬ। ਘੱਟੋ ਘੱਟ ਵੀ ਨਾ ਨਾ ਕਰਦੇ ਦੋ ਮੰਥ ਹੋ ਗਏ ਵੇਟਿੰਗ ਕਰਦੇ ਨੂੰ ਜੀ ਵੀ ਕਦ ਆਏਗਾ, ਕਦ ਆਏਗਾ। ਲੋ ਜੀ, ਫਾਈਨਲੀ ਅੱਜ ਉਹ ਦਿਨ ਆ ਗਿਆ ਜਦੋਂ ਇਹ ਆਇਆ। ਸੋ ਪੀਸ ਬੜਾ ਸ਼ਾਨਦਾਰ, ਸ਼ੇਰਵਾਨੀ ਸਟਾਈਲ, ਅਚਕਨ ਸਟਾਈਲ, ਸਾਰਾ ਦਬਕੇ ਦਾ ਕੰਮ, ਪ੍ਰੋਪਰ ਬਾਜੂ ਤੇ ਕੰਮ, ਬਿਊਟੀਫੁਲ ਬੁਟੀਕ ਪੀਸ ਹੈ। ਬਾਟਮ ਤੇ ਸਾਰਾ ਹੈਵੀ ਕੰਮ ਆਏਗਾ, ਸਲਵਾਰ ਦੇ ਪੌਂਚੇ ਤੇ ਕਢਾਈ ਆਏਗੀ। ਰਸਟ ਕਲਰ ਮੈਂਨੇ ਓਪਨ ਕਰਿਆ ਇਸ ਦਾ। ਦੁਪੱਟਾ ਆਏਗਾ ਪਿਓਰ ਔਰਗੈਂਜ਼ਾ ਦਾ, ਫੋਰ ਸਾਈਡ ਦੁਪੱਟੇ ਤੇ ਸਾਰਾ ਫੋਰ ਸਾਈਡ ਹੈਂਡਵਰਕ ਦਾ ਕੰਮ ਹੈ। ਸੋ ਜਿਹੜਾ ਇਸ ਦਾ ਪ੍ਰਾਈਸ ਰਹੇਗਾ ਜੀ, ਉਹ ਰਹੇਗਾ ਬਾਰਾਂ ਹਜ਼ਾਰ ਤਿੰਨ ਸੌ ਰੁਪਏ। ਖਾਦੀ ਸਿਲਕ ਦੇ ਬਾਰਾਂ ਹਜ਼ਾਰ ਤਿੰਨ ਸੌ ਪ੍ਰਾਈਸ ਆਇਆ ਇਸ ਦਾ। ਇਸ ਦੇ ਸ਼ੇਡ ਚੈੱਕ ਕਰੋ, ਇੱਕ ਆਏਗਾ ਮਹਿਰੂਨ ਚੈਰੀ ਕਲਰ, ਇੱਕ ਆਏਗਾ ਜੀ ਪ੍ਰੋਪਰ ਫਰੋਜ਼ੀ ਕਲਰ, ਇੱਕ ਆਏਗਾ ਜੀ ਕਾਫੀ ਕਲਰ, ਇੱਕ ਆਏਗਾ ਜੀ ਪੀਕੌਕ ਮੋਰ ਪੰਖੀ ਸ਼ੇਡ, ਇਹ ਮੋਰ ਪੰਖੀ ਰਾਮਾ ਗ੍ਰੀਨ ਕਲਰ ਆ ਗਿਆ। ਇੱਕ ਆਏਗਾ ਮਸਟਰਡ ਕਲਰ, ਇੱਕ ਆਏਗਾ ਜੀ ਆਹ ਵਾਲਾ ਥੋੜਾ ਜਿਹਾ ਰੈੱਡ ਟਾਈਪ ਕਲਰ ਹੈ, ਇਹ ਵੀ ਚੈਰੀ ਕਲਰ ਆ। ਜਿਵੇਂ ਉਹ ਥੋੜਾ ਕਾਲਸ ਤੇ ਮੈਰੂਨ ਆ ਗਿਆ, ਇਹ ਥੋੜਾ ਜਿਹਾ ਰੈੱਡ ਤੇ ਆ ਗਿਆ। ਸੋ ਕਲਰ ਕੋਈ ਵੀ ਬਾਏ ਕਰ ਲਓ, ਸਾਰੇ ਰੰਗ ਸੋਹਣੇ ਨੇ। ਬਾਰਾਂ ਹਜ਼ਾਰ ਤਿੰਨ ਸੌ ਇਸ ਦਾ ਪ੍ਰਾਈਸ ਰਹੇਗਾ।
ਤਿੰਨ ਸੌ।
ਸੋ ਬਿਊਟੀਫੁਲ ਆਰਟੀਕਲ। ਸੂਟ ਤਾਂ ਤੁਸੀਂ ਬਥੇਰੇ ਦੇਖੇ ਹੋਣੇ, ਪਰ ਜੋ ਡਿਜ਼ਾਈਨਿੰਗ ਅਸੀਂ ਤੁਹਾਨੂੰ ਦਵਾਂਗੇ ਨਾ, ਜਿਵੇਂ ਸਾਡੇ ਕੋਲ ਕਸਟਮਰ ਆਂਦਾ ਸ਼ਾਪ ਤੇ ਪੀਸ ਬਾਏ ਕਰਦਾ, ਜਾਂ ਅਗਲੇ ਨੇ ਵੈਡਿੰਗ ਸ਼ਾਪਿੰਗ ਕਰਨੀ ਹੈ, ਚਾਹੇ ਜਿੱਦਾਂ ਵੀ ਸੂਟ ਬਾਏ ਕਰਨੇ ਹੁੰਦੇ ਆ, ਸੋ ਕਸਟਮਰ ਕਹਿੰਦਾ ਆ ਵੀ ਕਰ ਦਿਓ ਭਾਜੀ, ਆ ਵੀ ਕਰ ਦਿਓ, ਆ ਵੀ ਸੋਹਣਾ, ਆ ਵੀ ਕਰ ਦਿਓ। ਇਹ ਚੀਜ਼ ਚੱਲਦੀ ਹੈ, ਕਿਉਂਕਿ ਡਿਜ਼ਾਈਨਿੰਗ ਇਹੋ ਜਿਹੀ ਹੈ ਕਿ ਕਸਟਮਰ, ਅਸੀਂ ਕੋਈ ਵੀ ਡਿਜ਼ਾਈਨ ਦਿਖਾ ਦਈਏ ਕਸਟਮਰ ਨੂੰ, ਕਸਟਮਰ ਛੱਡਦਾ ਹੀ ਨਹੀਂ, ਕਿਉਂਕਿ ਡਿਜ਼ਾਈਨਿੰਗ ਕੋਈ ਵੀ ਛੱਡਣ ਵਾਲੀ ਨਹੀਂ। ਡਿਜ਼ਾਈਨ ਮੇਨ ਮੈਟਰ, ਜਿਹੜੀ ਮੇਨ ਗੱਲ, ਜਿਹੜਾ ਮੇਨ ਪੁਆਇੰਟ ਆ ਜਾਂਦਾ ਵੀ ਡਿਜ਼ਾਈਨਿੰਗ ਕੀ ਹੈ, ਸਭ ਤੋਂ ਵੱਡੀ ਗੱਲ। ਡਿਜ਼ਾਈਨਿੰਗ ਇਹੋ ਜਿਹੀ ਲੈ ਕੇ ਆਉਂਦੇ ਹਾਂ ਅਸੀਂ ਕਿ ਸੂਟ ਰੂਹ ਖੁਸ਼ ਕਰਨ ਵਾਲੇ ਸੂਟ ਆ ਜੀ, ਰੂਹ ਖੁਸ਼ ਕਰਨ ਵਾਲੇ। ਆ ਚੈੱਕ ਕਰੋ ਜੀ, ਗਲਾਸ ਔਰਗੈਂਜ਼ਾ ਦਾ ਜਿਹੜਾ ਆਪਣਾ ਸੋਲੋ ਆਰਟੀਕਲ ਆ ਰਿਹਾ ਸੀਗਾ, ਹੁਣ ਆਪਾਂ ਇਹਦੇ ਤਿੰਨ ਰੰਗ ਰੈਡੀ ਕਰਵਾਏ ਆ। ਅਲਟੀਮੇਟ ਪੀਸ ਬਣਾ ਹੋਇਆ, ਪੂਰਾ ਫਰੰਟ ਹੈਵੀ, ਪ੍ਰੋਪਰ ਸਲੀਵਸ ਤੇ ਕੰਮ, ਪਿਓਰ ਕਰੇਪ ਦੀ ਬਾਟਮ, ਬਾਟਮ ਤੇ ਸਾਰਾ ਹੈਂਡਵਰਕ ਦਾ ਕੰਮ ਆ ਰਿਹਾ ਜੀ। ਆ ਦੇਖੋ, ਬਾਟਮ ਤੇ ਵਰਕ ਆਏਗਾ, ਬੜਾ ਪਿਆਰਾ ਪੀਸ ਬਣਾ ਹੋਇਆ, ਪਿਓਰ ਕਰੇਪ ਦੀ ਬਾਟਮ, ਇਹਦੇ ਵਿੱਚ ਤੁਹਾਨੂੰ ਤਿੰਨ ਰੰਗ ਮਿਲਣਗੇ। ਇੱਕ ਮਿਲੂਗਾ ਆਹ ਵਾਲਾ ਮਸਟਰਡ, ਇੱਕ ਮਿਲੂਗਾ ਰਸਟ ਔਰੇਂਜ, ਇੱਕ ਮਿਲੂਗਾ ਮਜੰਟਾ। ਔਰ ਦੁਪੱਟਾ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਹੈ ਪੀਸ ਇਹਨਾਂ ਨੂੰ ਕਿਹਾ ਜਾਂਦਾ ਅਲਟੀਮੇਟ ਡਿਜ਼ਾਈਨਰ ਸੂਟ। ਔਰ ਸਭ ਤੋਂ ਵੱਡੀ ਗੱਲ, ਵੈਡਿੰਗ ਦੇ ਸਭ ਤੋਂ ਸਪੈਸ਼ਲ ਆਰਟੀਕਲ ਨੇ ਇਹ। ਆਹ ਦੇਖੋ, ਕਲਰ ਦੇਖੋ ਕਿੰਨੇ ਪਿਆਰੇ ਨੇ। ਇੱਕ ਆ ਰਿਹਾ ਜੀ ਆਹ ਵਾਲਾ ਰਸਟ ਔਰੇਂਜ ਸ਼ੇਡ, ਕਿੰਨਾ ਪਿਆਰਾ ਸ਼ੇਡ ਆ। ਦੁਪੱਟੇ ਦੇਖੋ ਕਿੰਨੇ ਪਿਆਰੇ ਨੇ। ਇਹੋ ਜਿਹੇ ਡਿਜ਼ਾਈਨਰ ਦੁਪੱਟੇ ਵਾਲੇ ਸੂਟ ਕਿੱਥੋਂ ਮਿਲਣੇ ਨੇ? Amritsariya mal jain ਦੇ ਸਟੋਰ ਤੋਂ। ਚਾਹੇ ਤੁਸੀਂ ਵਿਜ਼ਿਟ ਕਰ ਲਓ, ਚਾਹੇ ਤੁਸੀਂ ਆਨਲਾਈਨ ਮੰਗਾ ਲਓ। ਵਿਜ਼ਿਟ ਲਈ ਸਾਡਾ ਐਡਰੈਸ ਹੈਗਾ Amritsariya mal jain minte ਦੀ ਹੱਟੀ, ਸਬਜ਼ੀ ਮੰਡੀ ਸਬਜ਼ੀ ਮੰਡੀ near Gandhi ground, Samana, district Patiala. ਸਭ ਤੋਂ ਸੋਹਣਾ ਆਰਟੀਕਲ। ਜਿਹੜੇ ਕਸਟਮਰ ਕਹਿੰਦੇ ਨਾ ਅਸੀਂ ਭਾਜੀ ਸਾਰੀ ਮਾਰਕੀਟ ਘੁੰਮੇ ਆ ਪਰ ਸਾਨੂੰ ਸੂਟ ਨਹੀਂ ਪਸੰਦ ਆਇਆ, ਤੁਹਾਡੇ ਦੋ ਰੀਲਾਂ ਦੇਖਣ ਦੇ ਵਿੱਚ ਸਾਨੂੰ ਸੂਟ ਪਸੰਦ ਆ ਗਏ। ਕਿਉਂਕਿ ਜਿਹੜੇ ਕਸਟਮਰ ਕਹਿੰਦੇ ਸਾਨੂੰ ਅਲੱਗ ਚਾਹੀਦਾ, ਕੁਝ ਅਲੱਗ ਚਾਹੀਦਾ, ਅਲੱਗ ਚੀਜ਼ਾਂ ਕਿੱਥੋਂ ਮਿਲਣੀਆਂ ਨੇ? Amritsariya mal jain ਦੇ ਸਟੋਰ ਤੋਂ। ਪਿਓਰ ਗਾਵੜਨ ਸਿਲਕ ਦਾ ਆਰਟੀਕਲ ਲੈ ਕੇ ਆਇਆ, ਪਿਓਰ ਸਿਲਕ ਦੇ ਵਿੱਚ। ਸੋ ਰੇਟ ਰੇਟ ਦੇ ਅਕੋਰਡਿੰਗ ਸੂਟ ਇੰਨਾ ਸ਼ਾਨਦਾਰ ਹੈ, ਰੇਟ ਦੇ ਅਕੋਰਡਿੰਗ ਸੂਟ ਇੰਨਾ ਪਿਆਰਾ ਬਣਿਆ ਹੋਇਆ। ਪਿਓਰ ਸਿਲਕ ਦੇ ਵਿੱਚ ਇਹ ਆਰਟੀਕਲ ਆ ਰਿਹਾ, ਸਭ ਤੋਂ ਸ਼ਾਨਦਾਰ ਪੀਸ ਆ। ਚੈੱਕ ਕਰੋ ਜੀ, ਤਿੰਨ ਰੰਗ ਅਸੀਂ ਰੈਡੀ ਕਰਵਾਏ ਆ। ਜਿਹੜੇ ਕਸਟਮਰ ਕਹਿੰਦੇ ਸਾਨੂੰ ਬਿਲਕੁਲ ਅਲੱਗ ਜਿਹੀ ਚੀਜ਼ ਚਾਹੀਦੀ ਆ, ਕੁਝ ਨਵਾਂਪਨ ਚਾਹੀਦਾ, ਕੁਝ ਯੂਨੀਕ ਆਰਟੀਕਲ ਹੈ ਇਹ। ਸਾਰਾ ਹੈਂਡਵਰਕ ਦਾ ਪੀਸ ਬਣਿਆ ਹੋਇਆ, ਪ੍ਰੋਪਰ ਸਲੀਵਸ ਤੇ ਕੰਮ ਹੈ, ਅਲਟੀਮੇਟ ਬੁਟੀਕ ਪੀਸ ਆ। ਓਏ ਹੋਏ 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 ਹੋਏ, ਤੋਹਫਾ ਤਾਂ ਹੁਣ ਦੇਖਣ ਨੂੰ ਮਿਲਿਆ ਜੀ। ਆ ਚੈੱਕ ਕਰੋ ਸਲਵਾਰ ਦੇ ਪਹੁੰਚੇ ਤੇ ਕੰਮ। ਰੇਟ ਸੁਣਦੇ ਸਾਰ ਤੁਸੀਂ ਸਾਰਿਆਂ ਨੇ ਕਹਿਣਾ ਭਾਜੀ ਸੂਟ ਆਰਡਰ ਸਾਡਾ ਬੁੱਕ ਕਰ ਦਿਓ, ਪਰ ਕਿਸਮਤ ਵਾਲਿਆਂ ਨੂੰ ਮਿਲਦੇ ਆ ਸੂਟ। ਆ ਚੈੱਕ ਕਰੋ ਜੀ, ਪਿਓਰ ਬਨਾਰਸੀ ਵੀਵਿੰਗ ਦੇ ਦੁਪੱਟਾ ਆ ਰਿਹਾ ਜੀ, ਬੜਾ ਸ਼ਾਨਦਾਰ। ਹਜੇ ਪੀਸ ਬਣ ਕੇ ਆਇਆ। ਜਿਨ੍ਹਾਂ ਨੂੰ ਚਾਹੀਦੀ ਹੈ ਨਾ ਕੁਝ ਨਵੀਂ ਚੀਜ਼, ਜਿਹੜੇ ਕਹਿੰਦੇ ਭਾਜੀ ਸਾਰੀ ਮਾਰਕੀਟ ਘੁੰਮੇ ਆ ਪਰ ਕੁਝ ਨਹੀਂ ਮਿਲਦਾ, ਚਾਹੇ ਤੁਸੀਂ ਵਿਜ਼ਿਟ ਕਰ ਲਓ, ਚਾਹੇ ਤੁਸੀਂ ਆਨਲਾਈਨ ਮੰਗਾ ਲਓ, ਵੈਰਾਈਟੀ ਆਪਣੇ ਕੋਲ ਇਹੋ ਜਿਹੀ ਮਿਲੇਗੀ ਕਿ ਜੇ ਤੁਸੀਂ ਚਾਰ ਸੂਟ ਲੈਣੇ ਆ ਤਾਂ ਦਸ ਸੂਟ ਦੇਵਾਂਗੇ। ਗੱਲ ਕਰਦੇ ਆ ਇਸ ਗੱਲ ਦੀ, ਦਾਵਾ ਕਰਦੇ ਆ ਇਸ ਗੱਲ ਦਾ, ਕਿਉਂਕਿ ਵੈਰਾਈਟੀ ਇਹੋ ਜਿਹੀ ਆਪਣੇ ਦਾ ਅਲਟੀਮੇਟ ਪੀਸ। ਆਹ ਚੈੱਕ ਕਰੋ, ਪਾਕਿਸਤਾਨੀ ਗ੍ਰੀਨ ਰੰਗ, ਫਰੋਜੀ ਰੰਗ, ਰੰਗ ਕੋਈ ਵੀ ਬਾਏ ਕਰ ਲਓ। ਰੇਟ ਕੀ ਆ ਰਿਹਾ? ਕੋਈ ਪੰਦਰਾਂ ਨਹੀਂ, ਕੋਈ ਸਤਾਰਾਂ ਨਹੀਂ, ਸਿਰਫ ਦਸ ਹਜ਼ਾਰ ਪੰਜ ਸੌ ਰੁਪਏ। ਇਹੋ ਜਿਹੇ ਸੂਟ ਪਾਉਣ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕਿ ਰਾਣੀ ਹਾਰ ਦੀ ਵੀ ਲੋੜ ਪੈਂਦੀ ਹੈ, ਕਿਉਂਕਿ ਰਾਣੀ ਹਾਰ ਨਾਲੋਂ ਸੋਹਣਾ ਸੂਟ ਹੈ ਇਹ। ਸੋ ਚੈੱਕ ਕਰੋ ਜੀ, ਆਰਟੀਕਲ ਲੈ ਕੇ ਆਇਆ, ਬਿਲਕੁਲ ਨਵਾਂ ਡਿਜ਼ਾਈਨ ਲਾਂਚ ਕਰਨ ਜਾ ਰਿਹਾ ਜੀ, ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਦਾ। ਥੋੜਾ ਜਿਹਾ ਏ ਸ਼ੇਪ ਦੇ ਵਿੱਚ ਡਿਜ਼ਾਈਨ ਬਣਾ ਹੋਇਆ, ਪੀਸ ਬਣ ਕੇ ਆਇਆ ਜੈਸਾ ਇਹ ਪ੍ਰੋਪਰ ਬੁਟੀਕ ਪੀਸ। ਜਿਨ੍ਹਾਂ ਨੂੰ ਹਾਈ ਐਂਡ ਲੈਵਲ ਦੇ ਡਿਜ਼ਾਈਨ ਚਾਹੀਦੇ ਆ, ਲਗਜ਼ਰੀ ਸੂਟ ਚਾਹੀਦੇ ਆ, ਮਤਲਬ ਕਿ ਸੂਟ ਪਾਇਆ ਹੋਵੇ ਤਾਂ ਬਸ ਹਰ ਕੋਈ ਤਾਰੀਫਾਂ ਹੀ ਕਰਦਾ ਰਵੇ, ਉਹ ਚੀਜ਼ ਹੈ ਇਹ। ਸੂਟ ਤੁਹਾਡੇ ਪਾਇਆ ਹੋਣਾ ਤੇ ਪੁੱਛਣਾ ਤੁਹਾਨੂੰ ਸਭ ਨੇ ਹੈ ਵੀ ਸੂਟ ਲਿਆ ਕਿੱਥੋਂ ਆ। ਮੈਂ ਕਹਿੰਦਾ ਰਾਣੀ ਹਾਰ ਪਾਉਣ ਦੀ ਲੋੜ ਨਹੀਂ, ਨੈਕ ਹੀ ਇੰਨਾ ਸ਼ਾਨਦਾਰ ਬਣਾ ਹੋਇਆ। ਸੋ ਹੀਰੇ ਕੀ ਕਹਿੰਦੇ ਨੇ, ਹੀਰੇ ਜਵਾਹਰਾਤ, ਹੀਰੇ ਜਵਾਹਰਾਤ ਜੜੇ ਹੋਏ ਆ, ਵਾਹ ਜੀ ਵਾਹ, ਮੜੇ ਹੋਏ ਆ। ਸੋ ਪੀਸ ਬਹੁਤ ਸੋਹਣਾ, ultimate pure glass shimmer organza ਦਾ beautiful article. So proper heavy ਬਾਜੂ ਤੇ ਕੰਮ। ਸਭ ਤੋਂ ਵੱਡੀ ਗੱਲ ਤੁਸੀਂ ਚੀਜ਼ ਦੇਖੋ ਕਿ ਫਰੰਟ ਦੇਖੋ ਕਿੰਨਾ ਸੋਹਣਾ ਬਣਾਇਆ, ਕੰਮ ਦੇਖੋ, ਪਰਲ ਦਬਕਾ ਆ ਕਿਹੜਾ ਸੀ ਪਿੱਕੇ ਇਹ ਪੰਨਾ ਆ ਗਈ ਸੀ ਰੂਬੀ।
ਪੰਨਾ, ਰੂਬੀ।
ਓਏ ਹੋਏ ਹੋਏ, ਚੀਜ਼ਾਂ ਹੀ ਨਾਮ ਹੀ ਵੱਖਰੇ ਆ। ਸੋ ਆ ਚੈੱਕ ਕਰੋ ਦੁਪੱਟਾ, ਫੋਰ ਸਾਈਡਡ ਦੁਪੱਟਾ। ਸੋ ਅਲਟੀਮੇਟ ਪੀਸ, ਨਵਾਂ ਰੰਗ, ਨਵਾਂ ਡਿਜ਼ਾਈਨ, ਐਕਸਕਲੂਸਿਵ ਆਰਟੀਕਲ ਹੈ ਜੀ, ਜਲਦੀ ਜਲਦੀ ਬਾਏ ਕਰ ਲਓ। ਜੇ ਤੁਸੀਂ ਜਾਗੋ ਲਈ ਕੁਝ ਫੁਲਕਾਰੀ ਨਾਲੋਂ ਡਿਫਰੈਂਟ ਪਾਣਾ ਨਾ, ਮਤਲਬ ਕਿ ਜਾਗੋ ਲਈ ਕੁਝ ਅਲੱਗ ਜਿਹਾ ਕਨਸੈਪਟ ਪਾਣਾ ਵੀ ਜਿਹੜਾ ਜਲਦੀ ਜਲਦੀ ਕਿਸੇ ਪਾਇਆ ਨਾ ਮਿਲੇ, ਤਾਂ ਆਹ ਆਈਟਮ ਲੈ ਕੇ ਆਇਆ ਮੈਂ। ਇਹ ਚਾਹੇ ਤੁਸੀਂ ਜਾਗੋ ਲਈ ਲੈ ਲਓ, ਚਾਹੇ ਵੈਡਿੰਗ ਦੇ ਲਈ ਲੈ ਲਓ। ਇਹ ਲੈ ਕੇ ਆਇਆ ਮੈਂ ਤੁਹਾਡੇ ਲਈ ਆਊਟਫਿਟ, ਬੜਾ ਸੋਹਣਾ ਆਊਟਫਿਟ ਆਇਆ ਜੀ। ਸੋ ਵੀਡੀਓ ਨੂੰ ਪੂਰਾ ਦੇਖਿਓ। ਅਗਰ ਆਰਡਰ ਕਰਨਾ ਹੈ, ਮੈਂ ਪ੍ਰਾਈਸ ਵਿੱਚ ਹੀ ਦੱਸੂਗਾ। ਸਭ ਤੋਂ ਵੱਡੀ ਗੱਲ, ਪਿਓਰ ਸਿਲਕ ਦੇ ਵਿੱਚ ਰੈਡੀ ਹੋ ਕੇ ਆਇਆ ਜੀ। ਜਿਹੜਾ weight ਆ ਨਾ, ਬਿਲਕੁਲ ਨਹੀਂ ਹੈਗਾ ਇਸ ਦਾ, ਬਿਲਕੁਲ ਲਾਈਟ weight, look wise heavy ਹੈ ਔਰ ਬਿਲਕੁਲ ਲਾਈਟ weight ਹੈ ਜੀ, ਕੰਫਰਟੇਬਲ ਬਿਲਕੁਲ। ਆ ਚੈੱਕ ਕਰੋ ਜੀ, ਆ ਆ ਰਿਹਾ ਇਸ ਦਾ ਲਹਿੰਗਾ। ਲਹਿੰਗੇ ਦਾ ਸਾਰਾ ਗੋਟਾ ਪੱਤੀ ਵਰਕ। ਜਿਨ੍ਹਾਂ ਨੇ ਜਾਗੋ ਲਈ ਕੁਝ ਡਿਫਰੈਂਟ ਕਨਸੈਪਟ ਬਣਾਉਣਾ ਹੈ, ਚਾਹੇ ਵੈਡਿੰਗ ਲਈ ਕੁਝ ਅਲੱਗ ਲੈਣਾ, ਆ ਚੀਜ਼ ਇਹੋ ਜਿਹੀ ਹੈ। ਵੈਸੇ ਜਾਗੋ ਲਈ ਬਹੁਤ ਸੋਹਣਾ ਕਨਸੈਪਟ ਬਣੂਗਾ ਜੇ ਤੁਸੀਂ ਬਣਾਓਗੇ। ਆ ਚੈੱਕ ਕਰੋ ਜੀ, ਇਹ ਆ ਰਿਹਾ ਜੀ ਪੰਜ ਮੀਟਰ ਸੂਟ ਤੇ ਨਾਲ ਲਹਿੰਗਾ, ਨਾਲ ਸਕਰਟ। ਆ ਚੈੱਕ ਕਰੋ, ਪੰਜ ਮੀਟਰ ਸੂਟ ਆ ਰਿਹਾ, ਨਾਲ ਲਹਿੰਗਾ, ਆਲ ਓਵਰ ਸਿਲਕ ਦਾ ਸੂਟ ਆ ਰਿਹਾ ਤੇ ਨਾਲ ਲਹਿੰਗਾ ਆ ਰਿਹਾ ਸਿਲਕ ਦਾ। ਬੜਾ ਸ਼ਾਨਦਾਰ ਪੀਸ ਹੈ। ਸਭ ਤੋਂ ਵੱਡੀ ਗੱਲ, ਇੱਕ ਸੂਟ ਨਾਲ ਦੋ ਸੂਟ ਬਣਦੇ ਆ। ਬੜਾ ਪਿਆਰਾ ਨੈਕ ਦਿਖਾ ਰਹਾ ਹਾਂ, ਨੈਕ ਬੜਾ ਸ਼ਾਨਦਾਰ, ਨੈਕ ਤੇ ਸਾਰਾ ਹੈਂਡ ਦਾ ਕੰਮ, ਕਿੰਨਾ ਪਿਆਰਾ ਵਰਕ ਕਰਿਆ ਹੋਇਆ, ਐਮਬ੍ਰੋਇਡਰੀ ਬਹੁਤ ਸੋਹਣੀ ਹੈ, ਸਾਰਾ ਗੋਟਾ ਪੱਤੀ ਦਾ ਕੰਮ ਹੈ, ਫਰੰਟ ਪੂਰਾ ਹੈਵੀ। ਆ ਚੈੱਕ ਕਰੋ ਜੀ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦੁਪੱਟਾ। ਸੋ ਇਹਦੇ ਤੁਹਾਨੂੰ ਸ਼ੇਡ ਮਿਲਣਗੇ ਤਿੰਨ। ਇੱਕ ਮਿਲੂਗਾ ਰੈੱਡ ਕਲਰ। ਲੋ ਜੀ, ਇੱਕ ਆ ਗਿਆ ਰੈੱਡ ਸ਼ੇਡ। ਕਲਰ ਦੇਖੋ ਕਿੰਨਾ ਪਿਆਰਾ। ਬਿਲਕੁਲ ਨਵੀਆਂ ਚੀਜ਼ਾਂ ਆ ਰਹੀਆਂ, ਬਿਲਕੁਲ ਨਵੀਆਂ ਚੀਜ਼ਾਂ। ਮਿਲਣੀਆਂ ਕਿੱਥੋਂ ਨੇ? Amritsariya mal jain ਦੇ ਸਟੋਰ ਤੋਂ। ਚਾਹੇ ਵਿਜ਼ਿਟ ਕਰ ਲਓ, ਚਾਹੇ ਆਨਲਾਈਨ ਮੰਗਾ ਲਓ। ਵਿਜ਼ਿਟ ਲਈ ਸਾਡਾ ਐਡਰੈਸ ਹੈਗਾ Amritsariya mal jain minte di Hatti, sabzi mandi, near Gandhi ground, Samana, district Patiala. Rate ਸੁਣ ਲਓ ਇਸ ਦਾ ਕੀ ਆ ਰਿਹਾ। ਰੇਟ ਆ ਰਿਹਾ ਜੀ ਸਿਰਫ ਦਸ ਹਜ਼ਾਰ ਤਿੰਨ ਸੌ ਰੁਪਏ ਜੀ। ਆਹ ਵਾਲਾ ਲਹਿੰਗਾ ਸੂਟ ਹਜੇ ਮੇਰੇ ਤੋਂ ਤਿੰਨ ਚਾਰ ਦਿਨ ਪਹਿਲਾਂ ਰਸਟ ਕਲਰ ਦੇ ਵਿੱਚ ਬਣ ਕੇ ਆਇਆ ਸੀਗਾ। ਸੋ ਲੋ ਜੀ, ਹੁਣ ਇਹ ਆਇਆ ਪਿੰਕ ਕਲਰ ਦੇ ਵਿੱਚ ਬਣ ਕੇ। ਉਹ ਨਾਲ ਦੀ ਨਾਲ ਸੋਲਡ ਆਊਟ ਹੋ ਗਿਆ ਸੀ ਜਿਹੜਾ ਰਸਟ ਪਾਇਆ ਸੀਗਾ। ਸੋ ਲਹਿੰਗਾ ਇੰਨਾ ਪਿਆਰਾ, ਫੁੱਲ ਫਲੇਅਰ ਦੇ ਵਿੱਚ ਲਹਿੰਗਾ ਆ ਰਿਹਾ, ਆਊਟਫਿਟ ਬੜਾ ਸ਼ਾਨਦਾਰ ਆ। ਅਗਰ ਤੁਸੀਂ ਰਿੰਗ ਸਰਮਨੀ ਲਈ ਕੁਝ ਅਲੱਗ ਦੇਖ ਰਹੇ ਹੋ, ਕੋਈ ਆਊਟਫਿਟ ਦੇਖ ਰਹੇ ਹੋ, ਕੋਈ ਲਹਿੰਗਾ ਦੇਖ ਰਹੇ ਹੋ, ਚਾਹੇ ਤੁਸੀਂ ਵੈਡਿੰਗ ਤੇ ਵੇਅਰ ਕਰਨਾ, ਚਾਹੇ ਤੁਹਾਡੇ ਬ੍ਰਦਰ ਦੀ ਵੈਡਿੰਗ ਹੈ, ਚਾਹੇ ਸਿਸਟਰ ਸਿਸਟਰ ਦੀ ਵੈਡਿੰਗ ਹੈ, ਚਾਹੇ ਤੁਸੀਂ ਲਾਵਾਂ ਫੇਰਨ ਲਈ ਲੈਣਾ, ਕੁਝ ਅਲੱਗ ਜਿਹਾ ਕਲਰ ਲਹਿੰਗਾ ਸੂਟ ਲੈਣਾ, ਤਾਂ ਬੜਾ ਪਿਆਰਾ ਪੀਸ ਹੈ ਜੀ ਇਹ। ਸੋ ਲਹਿੰਗਾ ਫੁੱਲ ਫਲੇਅਰ ਦੇ ਵਿੱਚ ਆ ਰਿਹਾ, ਸਾਰਾ ਹੈਂਡਵਰਕ ਹੈ, ਲਹਿੰਗਾ ਬੜਾ ਸ਼ਾਨਦਾਰ, ਸ਼ੋਰਟ ਸ਼ਰਟ ਨਾਲ ਲਹਿੰਗਾ, ਬਿਊਟੀਫੁਲ ਆਊਟਫਿਟ, ਪਿਓਰ ਸ਼ਿਮਰ ਦੇ ਵਿੱਚ ਬਣਿਆ ਹੋਇਆ। ਆ ਆ ਰਿਹਾ ਜੀ ਇਹਦਾ ਸ਼ਰਟ ਦਾ ਡਿਜ਼ਾਈਨ, ਨੈਕ ਤੇ ਵਰਕ, ਘੇਰੇ ਤੇ ਵਰਕ, ਸ਼ੋਰਟ ਸ਼ਰਟ, ਬਾਜੂ ਤੇ ਵਰਕ, ਬੈਕ ਤੇ ਘੇਰਾ ਆਊਗਾ। ਆ ਬੈਕ ਤੇ ਘੇਰਾ ਬਣਾਇਆ, ਬੈਕ ਤੇ ਨੈਕ ਬਣਾਇਆ ਹਲਕਾ ਹਲਕਾ। ਸੋ ਬੜਾ ਸੋਹਣਾ ਕੰਮ ਕਰਿਆ ਹੋਇਆ। ਸੋ ਲਹਿੰਗਾ ਬੜਾ ਸ਼ਾਨਦਾਰ ਹੈ, ਫਲੇਅਰ ਬਹੁਤ ਹੈ ਲਹਿੰਗੇ ਦਾ, ਕਿਉਂਕਿ ਐਦਾਂ ਦੇ ਫਲੇਅਰ ਵਾਲੇ ਲਹਿੰਗੇ ਨਾ ਮੈਕਸਿਮਮ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਦੇ ਵਿੱਚ ਆਪਾਂ ਨੂੰ ਰੈਡੀ ਕਰਵਾਉਣੇ ਪੈਂਦੇ ਸੀਗੇ, ਪਰ ਰੇਟ ਜਿਹੜਾ ਹੋਊਗਾ ਇੱਕੀ ਹਜ਼ਾਰ ਪੰਜ ਸੌ ਦੀ ਰੇਂਜ ਦੇ ਵਿੱਚ ਲਹਿੰਗਾ ਸੂਟ ਆ, ਬੜਾ ਸ਼ਾਨਦਾਰ, ਫੁੱਲ ਪਿਓਰ ਔਰਗੈਂਜ਼ਾ ਦੁਪੱਟਾ, ਪੂਰਾ ਜਾਲ ਪਲੱਸ ਫੋਰ ਸਾਈਡ ਦੁਪੱਟਾ ਪੂਰਾ ਹੈਵੀ ਬਣਾ ਹੋਇਆ, ਟੌਪ ਕਲਾਸ। ਸੋ ਕਲਰ ਅਲਟੀਮੇਟ। ਸੋ ਬੁਕਿੰਗ ਕਰਾ ਲਓ ਜਲਦੀ ਜਲਦੀ। ਇੱਕ ਅਨਾਰਕਲੀ ਰੈਡੀ ਕਰਵਾਈ ਹੈ ਜੀ ਕਸਟਮਰ ਦੀ ਔਨ ਡਿਮਾਂਡ ਤੇ ਮੈਨੇ, ਪਰ ਉਹਨਾਂ ਦੀ ਚੁਆਇਸ ਸੀਗੀ ਵੀ ਅਸੀਂ you shape neck ਦੇ ਵਿੱਚ ਕਰਵਾਉਣੀ ਹੈ, ਕਿਉਂਕਿ ਜਿਹੜਾ ਮਾਡਲ ਦੇ ਪਾਇਆ ਉਹਨਾਂ ਨੇ ਵੀਡੀਓ ਭੇਜੀ ਸੀ, ਕਹਿੰਦੇ ਚੌਰਸ ਨੈਕ ਨਹੀਂ ਚਾਹੀਦਾ। ਆਹ ਚੈੱਕ ਕਰੋ।
ਲਓ ਜੀ, ਉਹਨਾਂ ਨੇ ਕਿਹਾ ਜੀ ਫਟਾਫਟ ਭੇਜ ਦਿਓ। ਮੈਂ ਕਿਹਾ ਇਹਦੀ ਰੀਲ ਬਣਾ ਕੇ ਮੈਂ ਤੁਹਾਨੂੰ ਸ਼ੇਅਰ ਕਰ ਦਾਂਗਾ, ਫਟਾਫਟ ਭੇਜ ਦਾਂਗਾ ਮੈਂ। ਇੱਕ ਵਾਰੀ ਰੀਲ ਪਾ ਦਈਏ ਇਹਦੀ। ਸੋ ਅਨਾਰਕਲੀ ਚੈੱਕ ਕਰੋ ਕਿੰਨੀ ਸ਼ਾਨਦਾਰ ਹੈ ਅਨਾਰਕਲੀ, ਫੁੱਲ ਫਲੇਅਰ ਦੇ ਵਿੱਚ। ਫਲੇਅਰ ਪੂਰਾ ਹੈਵੀ ਕਰਵਾਇਆ ਉਹਨਾਂ ਨੇ। ਆ ਦੇਖੋ, ਫਲੇਅਰ ਦਿਖਾ ਰੋਮੀ ਪਹਿਲਾਂ। ਅਨਾਰਕਲੀ ਅਲਟੀਮੇਟ ਬਣ ਕੇ ਆਈ ਹੈ। ਫਰੰਟ ਆਏਗਾ, ਸੋ ਨੈਕ ਤੇ ਸਾਰਾ ਹੈਂਡਵਰਕ। ਲੈਂਥ ਇਹਦੀ ਸ਼ਾਰਟ ਵੀ ਰੱਖ ਸਕਦੇ ਹੋ, ਸ਼ਾਰਟ ਕਰਨੀ ਹੈ ਐਡਜਸਟਮੈਂਟ ਹੋ ਜਾਂਦੀ ਹੈ ਇਹਨਾਂ ਦੀ। ਸੋ ਆਹ ਸਲੀਵਸ ਤੇ ਕੰਮ ਆਏਗਾ। ਫਲੇਅਰ ਚੈੱਕ ਕਰਾ ਦੇ ਹੁਣ ਰੋਮੀ। ਫਲੇਅਰ ਫਰੰਟ ਬੈਕ ਤੇ ਸਾਰਾ ਹੈਂਡਵਰਕ, ਫੁੱਲ ਫਲੇਅਰ ਦੇ ਵਿੱਚ ਆ ਰਹੀ ਹੈ ਜੀ। ਫਲੇਅਰ ਚੈੱਕ ਕਰੋ, ਲਹਿੰਗੇ ਦਾ ਵੀ ਇੰਨਾ ਫਲੇਅਰ ਨਹੀਂ ਹੁੰਦਾ ਜਿੰਨਾ ਇਹਦਾ ਫਲੇਅਰ ਆਪਾਂ ਬਣਵਾਇਆ। ਪਿਓਰ ਖਾਦੀ ਸਿਲਕ ਫੈਬਰਿਕ ਰਹੇਗਾ। ਆਹ ਇਸ ਦੀ ਬਾਟਮ ਰਹੇਗੀ, ਫੁੱਲ ਪਿਓਰ ਔਰਗੈਂਜ਼ਾ ਦਾ ਫੋਰ ਸਾਈਡ ਪੂਰਾ ਹੈਵੀ ਦੁਪੱਟਾ ਰਹੇਗਾ। ਸੋ ਅਨਾਰਕਲੀ ਬੜੀ ਸ਼ਾਨਦਾਰ ਆ। ਅਗਰ ਤੁਸੀਂ ਵੀ ਇਹਦਾ ਆਰਡਰ ਕਰਨਾ ਹੈ ਤਾਂ ਜਿਹੜਾ ਇਹਦਾ ਪ੍ਰਾਈਸ ਰਹੇਗਾ ਜੀ, ਉਹ ਰਹੇਗਾ ਸਿਰਫ ਅਠਾਰਾਂ ਹਜ਼ਾਰ ਤਿੰਨ ਸੌ ਰੁਪਏ। ਸੋ ਜਲਦੀ ਜਲਦੀ ਆਰਡਰ ਕਰ ਦਿਓ, ਸਾਡੇ ਸਕਰੀਨ ਤੇ ਨੰਬਰ ਮੈਂਸ਼ਨ ਨੇ ਦੋ। ਸਤਿ ਸ਼੍ਰੀ ਅਕਾਲ ਜੀ। ਸੋ ਜਾਗੋ ਦਾ ਤੁਹਾਡੇ ਵਾਸਤੇ ਸਪੈਸ਼ਲ ਆਊਟਫਿਟ ਲੈ ਕੇ ਆਇਆ, ਸਭ ਤੋਂ ਸੋਹਣਾ ਕਨਸੈਪਟ ਲੈ ਕੇ ਆਇਆ ਜਾਗੋ ਲਈ। ਸੋ ਜਾਗੋ ਸਪੈਸ਼ਲ ਆਊਟਫਿਟ ਹੈ। ਘੱਗਰੇ ਨਾਲ ਪਿਓਰ ਖੱਦਰ ਦੀ ਫੁਲਕਾਰੀ ਵਾਲੀ ਸ਼ਰਟ ਹੋਏਗੀ, ਨਾਲ ਘੱਗਰਾ, ਨਾਲ ਚਨੂਨ ਦਾ ਦੁਪੱਟਾ। ਦੁਪੱਟੇ ਤੇ ਸਾਰਾ ਗੋਟਾ ਪੱਤੀ ਦਾ ਕੰਮ ਕਰਿਆ ਹੋਇਆ ਤੇ ਘੱਗਰੇ ਤੇ ਬਹੁਤ ਸੋਹਣਾ ਲੈਸ ਵਰਕ ਗੋਟਾ ਪੱਤੀ ਦਾ ਕੰਮ ਹੈ। ਖੱਦਰ ਦੀ ਸ਼ਰਟ ਹੈ, ਸਾਰਾ ਫੁਲਕਾਰੀ ਟਾਂਕੇ ਦਾ ਕੰਮ ਹੈ। ਇਹਦੇ 'ਚ ਤੁਹਾਨੂੰ ਕਲਰ ਕਾਫੀ ਮਿਲਣਗੇ, ਮਤਲਬ ਕਿ ਜਿਹੜੇ ਲਹਿੰਗੇ ਹੋਣਗੇ ਇਹਨਾਂ ਦੇ ਘੱਗਰੇ ਹੋਣਗੇ, ਘੱਗਰਾਂ ਦੇ ਕੰਬੀਨੇਸ਼ਨ ਬਹੁਤ ਸੋਹਣੇ ਨੇ। ਇਹਦੇ ਵਿੱਚ ਕਾਫੀ ਕੰਬੀਨੇਸ਼ਨ ਆਏ ਨੇ ਕਲਰ ਕੰਟਰਾਸਟ। ਜਿਨ੍ਹਾਂ ਨੂੰ ਇਹਦੀਆਂ ਪਿਕਚਰਾਂ ਚਾਹੀਦੀਆਂ ਨੇ, ਆਪਾਂ ਪਿਕਚਰਾਂ ਸ਼ੇਅਰ ਕਰ ਦਾਂਗੇ। ਤੁਸੀਂ ਆਪਣੀ ਫੋਟੋ ਦੇਖ ਕੇ ਕੋਈ ਵੀ ਸਿਲੈਕਟ ਕਰਕੇ ਆਪਣਾ ਆਰਡਰ ਕਰ ਸਕਦੇ ਹੋ। ਜਿਹੜਾ ਇਹਦਾ ਪ੍ਰਾਈਸ ਰਹੇਗਾ ਜੀ ਉਣਤਾਲੀ ਪੰਜਾਹ। ਤੁਹਾਨੂੰ ਅੱਜ ਜਿੰਨੇ ਵੀ ਆਊਟਫਿਟ ਆਏ ਆ, ਸਭ ਦੀਆਂ ਫੋਟੋਆਂ ਮਿਲ ਜਾਣਗੀਆਂ। ਸਭ ਦੇ ਕੰਬੀਨੇਸ਼ਨ ਘੱਗਰੇ ਬਣੇ ਹੋਏ ਆ ਬੜੇ ਸੋਹਣੇ, ਡਿਜ਼ਾਈਨ ਸਭ ਦੇ ਡਿਫਰੈਂਟ ਬਣੇ ਹੋਏ ਆ। ਸਭ ਤੋਂ ਸੋਹਣੇ ਡਿਜ਼ਾਈਨ ਆ, ਜਿਵੇਂ ਮਜੰਟਾ ਨਾਲ ਆ ਗਿਆ, ਮਹਿਰੂਨ ਨਾਲ ਮਿਲੂਗਾ, ਯੈਲੋ ਨਾਲ ਮਿਲੂਗਾ, ਸਕਿਨ ਨਾਲ ਮਿਲੂਗਾ। ਖੱਦਰ ਦੀਆਂ ਸ਼ਰਟਾਂ ਦੇ ਕਲਰ ਵੀ ਡਿਫਰੈਂਟ ਨੇ, ਫਰੋਜ਼ੀ ਕਲਰ ਆ ਗਿਆ, ਮਹਿੰਦੀ ਗ੍ਰੀਨ ਆ ਗਿਆ। ਸੋ ਕਾਫੀ ਕਲਰ ਨੇ, ਇਹਦੀਆਂ ਤੁਹਾਨੂੰ ਪਿਕਚਰਾਂ ਮਿਲ ਜਾਣਗੀਆਂ। ਸੋ ਆਊਟਫਿਟ ਆ ਗਿਆ ਆਪਣੇ ਤੋਂ ਜਾਗੋ ਲਈ। ਜਿਨ੍ਹਾਂ ਨੂੰ ਆਊਟਫਿਟ ਚਾਹੀਦਾ ਜਾਗੋ ਲਈ ਸਪੈਸ਼ਲ, ਕੋਈ ਨਵਾਂ ਕਨਸੈਪਟ ਚਾਹੀਦਾ, ਸਭ ਤੋਂ ਸੋਹਣਾ ਕਨਸੈਪਟ ਹੈ। ਸੋ ਬੁਕਿੰਗ ਕਰਾ ਲਓ ਫਟਾਫਟ, ਸਾਡੇ ਦੋ ਨੰਬਰ ਸਕਰੀਨ ਤੇ ਮੈਂਸ਼ਨ ਆ।